ਕਿਤੇ ਨਾ ਕਿਤੇ ਇਹ ਮੈਂ ਨਹੀਂ ਕਹਿੰਦਾ ਜੀ, ਇਹ ਰਿਕਾਰਡ ਹੈ, ਇਹ Gursher Sandhu ਨੇ ਖੁਦ ਐਫੀਡੇਵਿਟ ਤੇ ਆਪਣੀ ਪਟੀਸ਼ਨ ਦੇ ਵਿੱਚ ਕਿਹਾ ਹੈ ਕਿ ਉਹਨੂੰ ਉਹਦੀ ਜਾਨ ਦਾ ਵੀ ਖਤਰਾ ਹੈ ਕਿ ਉਹਨੂੰ ਐਲੀਮੀਨੇਟ ਨਾ ਕਰ ਦਿੱਤਾ ਜਾਵੇ।
ਕਿ ਇੱਕ ਪੁਲਿਸ ਅਧਿਕਾਰੀ ਜਿਹੜਾ ਗੈਂਗਸਟਰਾਂ ਨੂੰ ਅੱਗੇ ਲਾਉਂਦਾ ਸੀ, ਕੀ Gursher Sandhu ਨੂੰ ਵੀ ਆਪਣਾ ਨਿਸ਼ਾਨਾ ਬਣਾ ਸਕਦੇ ਨੇ?
ਕਿਤੇ ਨਾ ਕਿਤੇ ਉਹਨੂੰ ਕੁਛ ਨਾ ਕੁਛ ਲੱਗਿਆ ਹੋਵੇਗਾ ਜੀ, that's why we he has requested me ਕਿ ਜੀ ਆਪਾਂ ਇਹ ਪ੍ਰੇਅਰ ਨਾਲ ਜ਼ਰੂਰ ਲੈਣੀ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ।
ਕਿ Gursher Singh Sandhu ਜੇਕਰ ਵਾਕਈ ਸੱਚਾ ਹੈ ਤੇ ਲੁਕ ਕਿਉਂ ਰਿਹਾ, ਦੁਨੀਆ ਨੂੰ ਕਿਉਂ ਨਹੀਂ ਦੱਸਦਾ ਸਾਹਮਣੇ ਆ ਕੇ ਕਿ ਮੈਂ ਤਾਂ ਸੱਚਾ, ਔਰ ਮੇਰੇ ਖਿਲਾਫ ਜਿਹੜੀਆਂ ਖਬਰਾਂ ਵੀ ਚੱਲੀਆਂ ਨਾ ਕਿ ਮੈਂ ਫਰਾਰ ਹੋ ਗਿਆ ਜਾਂ ਫਰਾਰ ਕਰਵਾ ਦਿੱਤਾ ਗਿਆ, ਇਹ ਬਿਲਕੁਲ ਝੂਠ ਹੈ, ਦੱਸਿਆ ਕਿਉਂ ਨਹੀਂ ਹੁਣ ਤੱਕ?
ਗੁਰਸ਼ੇਰ ਸਿੰਘ ਸ਼ੁਰੂ ਤੋਂ ਹੀ ਇੱਥੇ ਹੀ ਹੈ, ਆਪਣੀ ਲੀਗਲ ਰੈਮੇਡੀਜ਼ ਦਾ ਰਿਕੋਰਸ ਲੈ ਰਿਹਾ ਹੈ। ਗਲਤ ਮੀਡੀਆ ਟ੍ਰਾਇਲ ਵੀ ਚਲਾਇਆ ਗਿਆ ਕਿਤੇ ਨਾ ਕਿਤੇ ਉਹਦੇ ਖਿਲਾਫ, ਉਹਨੂੰ ਬਦਨਾਮ।
ਅੱਜ ਕੱਲ੍ਹ ਇਹ ਹੁੰਦਾ ਕਿ ਜਦੋਂ ਤੁਸੀਂ ਕਿਹਾ ਮੀਡੀਆ ਟਰਾਇਲ ਚੱਲਿਆ, ਬਦਨਾਮ ਕਰਨ ਲਈ ਚੱਲਿਆ, ਇਹ ਮੀਡੀਆ ਟਰਾਇਲ ਫਿਰ ਚਲਾਇਆ ਕਿਸ ਨੇ? ਕੀ ਉਹਨਾਂ ਦੇ ਅਫਸਰ ਨੇ, ਵੱਡੇ ਅਧਿਕਾਰੀਆਂ ਨੇ? ਕੌਣ ਚਲਾ ਰਿਹਾ? ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਜਾਂ ਬਿਆਨ ਲਿਖ ਕੇ ਸਾਂਝਾ ਕਰਨ ਤੋਂ ਪਰਹੇਜ਼ ਜਾਂ ਗੁਰੇਜ਼ ਕਿਉਂ ਕਰ ਰਿਹਾ Gursher Sandhu? Gursher Singh Sandhu ਵਾਕਿਆ ਇਸ ਕਰਕੇ ਲੁਕਿਆ ਜਾਂ ਬੋਲਦਾ ਕੁਝ ਨਹੀਂ, ਸ਼ਾਇਦ ਕੁਝ ਨਾ ਕੁਝ ਦਾਲ ਵਿੱਚ ਕਾਲਾ ਹੈ, ਕਿਤੇ ਨਾ ਕਿਤੇ ਤੇ ਗੜਬੜ ਕੀਤੀ ਹੈ। ਇੰਟਰਵਿਊ ਕਰਾਉਣ ਵਾਲੇ ਮਾਮਲੇ ਵਿੱਚ ਲਾਰੈਂਸ ਬਿਸ਼ਨੋਈ ਨਾਲ ਯਾਰੀ ਪਾਈ ਹੈ।
ਲਾਰੈਂਸ ਬਿਸ਼ਨੋਈ ਦੀ ਜਿਹੜੀ ਕਸਟਡੀ ਹੈ, it was with A G T F. Public record ਹੈ, ਸਭ ਸਰਕਾਰ ਦਾ ਰਿਕਾਰਡ ਹੈ, ਜਿਹ 'ਚ ਇਹ ਗੱਲਾਂ ਆ ਰਹੀਆਂ ਕਿ ਏ ਜੀ ਟੀ ਐਫ ਦੀ ਕਸਟਡੀ ਸੀਗੀ।
ਜਦੋਂ ਸਸਪੈਂਡ ਕੀਤਾ ਗਿਆ ਉਦੋਂ ਕਿਉਂ ਨਾ ਹਾਈ ਕੋਰਟ ਗਏ? ਕਿਉਂਕਿ ਡਿਸਮਿਸ ਹੁੰਦਾ ਜਦੋਂ ਨੌਕਰੀ ਜਾਂਦੀ ਹੈ Gursher Sandhu ਦੀ, ਉਦੋਂ ਕਿਉਂ ਹਾਈ ਕੋਰਟ ਗਏ?
ਇੱਕਦਮ ਸਾਨੂੰ ਪਤਾ ਲੱਗਦਾ ਜੀ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਹਿੰਦੁਸਤਾਨ ਟਾਈਮ ਦੇ ਵਿੱਚ ਇੱਕ ਆਰਟੀਕਲ ਕਰਦਾ ਹੈ ਕਿ ਸਰਕਾਰ ਇਹਨੂੰ ਡਿਸਮਿਸ ਕਰਨ ਲੱਗੀ ਹੈ। ਸੋਲਾਂ ਬਾਰਾਂ ਨੂੰ ਮਾਨਯੋਗ ਏਜੀ ਸਾਹਿਬ ਹਾਈ ਕੋਰਟ ਦੇ ਅੱਗੇ ਸਟੇਟਮੈਂਟ ਦਿੰਦੇ ਨੇ ਕਿ ਅਸੀਂ ਇਹਨੂੰ ਡਿਸਮਿਸ ਕਰ ਰਹੇ ਹਾਂ। ਉਹ ਡਿਸਮਿਸਲ ਆਰਡਰ ਸਾਨੂੰ ਦੋ ਜਨਵਰੀ ਨੂੰ ਮਿਲਦਾ ਜੀ।
ਫਿਰ ਡੀਐਸਪੀ ਦੇ ਨਾਲ ਇਸ ਤਰ੍ਹਾਂ ਜੇ ਤੁਸੀਂ ਕਹਿੰਦੇ ਹੋ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਬਣਾਉਣ ਵਾਲੇ ਕੌਣ ਨੇ?
ਲਈ ਕੁਝ ਅਫਸਰਾਂ ਨੂੰ ਬਚਾਉਣ ਲਈ ਇਸ ਦੀ ਬਲੀ ਦਿੱਤੀ ਜਾ ਰਹੀ ਹੈ ਸਰ।
ਇੱਦਾਂ ਲਾਰੈਂਸ ਬਿਸ਼ਨੋਈ ਲਈ ਤਾਂ ਸੁਪਰੀਮ ਕੋਰਟ ਤੱਕ ਦੀਆਂ ਆਈਆਂ ਨੇ ਮੇਰੇ ਖਿਆਲ, ਜੇ ਮੈਂ ਗਲਤ ਨਾ ਹੋਵਾਂ, ਕਿ ਉਹਨੂੰ ਚੌਵੀ ਘੰਟੇ ਸੀਸੀਟੀਵੀ ਦੀ ਨਿਗਰਾਨੀ 'ਚ ਰੱਖਣਾ, ਤੇ ਉਹ ਕਿੱਥੇ ਗਾਇਬ ਹੈ ਸਿਸਟਮ?
ਬਿਲਕੁਲ ਸਰ, ਅਸੀਂ ਕਹਿੰਦੇ ਤੁਸੀਂ ਸੀਸੀਟੀਵੀ ਕਢਾਓ, ਉੱਥੇ ਮੌਕੇ ਤੇ ਕੌਣ ਸੀ ਮੌਜੂਦ ਜਦੋਂ ਇਹ ਜਦੋਂ ਇਹ ਇੰਟਰਵਿਊ ਹੋਈ ਹੈ। ਸਰਕਾਰ ਉਹ ਸੀਸੀਟੀਵੀ ਦਾ ਜਿਹੜਾ ਰਿਕਾਰਡ ਹੈ ਉਹ ਸਾਹਮਣੇ ਲੈ ਕੇ ਆਉਣ ਨੂੰ ਕਿਉਂ ਘਬਰਾ ਰਹੀ ਹੈ? ਲੈ ਕੇ ਆਓ, ਤੁਹਾਨੂੰ ਪਤਾ ਲੱਗ ਜੂ ਕਿਹੜੇ ਕਿਹੜੇ ਅਫਸਰ ਉੱਥੇ ਆਉਂਦੇ ਸੀ, ਕਿਹੜੇ ਜਾਂਦੇ ਸੀਗੇ।
ਡੀਜੀਪੀ ਨੇ ਖੁਦ ਗੌਰਵ ਯਾਦਵ ਸਾਹਿਬ ਨੇ ਕਿਹਾ ਕਿ ਸਾਡੀ ਖਾਕੀ ਦੇ ਉੱਤੇ ਦਾਗ ਲਾਉਣ ਵਾਲਾ ਅਫਸਰ ਜਿਹੜਾ ਉਹ Gursher Sandhu ਹੈ।
ਡੀਜੀਪੀ ਸਾਹਿਬ ਨੂੰ ਪਹਿਲਾਂ ਤਾਂ ਕਹਿੰਦੇ ਜੀ ਇੰਟਰਵਿਊ ਪੰਜਾਬ 'ਚ ਹੋਈ ਨਹੀਂ। ਜਦੋਂ ਹਾਈ ਕੋਰਟ ਨੇ ਕਿਹਾ ਜੀ ਇਹ ਤਾਂ ਤੁਸੀਂ ਬੜੀ ਇਰਰਿਸਪੌਂਸਿਬਲ ਸਟੇਟਮੈਂਟ ਦਿੱਤੀ ਹੈ, ਅਗਲੀ ਤਰੀਕ ਤੇ ਡੀਜੀਪੀ ਸਾਹਿਬ ਮੰਨ ਗਏ, ਹਾਂਜੀ ਨਹੀਂ ਜੀ ਇੰਟਰਵਿਊ ਸਾਡੇ ਪੰਜਾਬ ਹੋਈ ਹੈ।
ਬਰਖਾਸਤ dsp Gursher Singh Sandhu ਇਸ ਵਕਤ ਕਿੱਥੇ ਹੈ ਔਰ Gursher Singh Sandhu ਦੇ ਉੱਤੇ ਜੋ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਔਰ ਜੋ ਦੋਸ਼ ਲੱਗੇ ਨੇ ਉਸ ਨੂੰ ਲੈ ਕੇ ਜਦੋਂ Gursher Singh Sandhu ਆਪਣੇ ਵਕੀਲ ਦੇ ਜ਼ਰੀਏ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ ਪਹੁੰਚ ਕਰਦਾ ਹੈ, ਤਾਂ ਉਸ ਵਕਤ ਕੀ ਕੀ ਸੁਣਵਾਈ ਦੇ ਦੌਰਾਨ ਗੱਲਾਂ ਆਈਆਂ ਨੇ, ਕਿਹੜੇ ਡਾਕੂਮੈਂਟ ਪੇਸ਼ ਕੀਤੇ ਗਏ ਨੇ। ਇਸ ਕੇਸ ਦੀ ਪੈਰਵਾਈ ਕਰ ਰਹੇ ਨੇ ਗੁਰਸ਼ੇਰ ਸਿੰਘ ਸੰਧੂ ਦੇ ਵਕੀਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇਸ਼ਾਨ ਗੁਪਤਾ ਜੀ, ਉਹ ਸਾਡੇ ਨਾਲ ਨੇ। ਬਹੁਤ ਸਾਰੇ ਸਵਾਲ ਜੁੜੇ ਇਸ ਕੇਸ ਨਾਲ, ਗੁੰਝਲਦਾਰ ਹੁੰਦਾ ਜਾ ਰਿਹਾ ਕੇਸ। ਇੱਥੇ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਦਾ ਕੀ ਕਸੂਰ ਹੈ? ਕੀ ਵਾਕਈ ਆਈਪੀਐਸ ਅਧਿਕਾਰੀਆਂ ਨੂੰ ਬਚਾਉਣ ਦੀ ਕਰਕੇ ਇੱਕ ਪੀਪੀਐਸ ਅਧਿਕਾਰੀ ਨੂੰ ਨਿਸ਼ਾਨਾ ਬਣਾਇਆ ਗਿਆ? ਇਹ ਬਲੀ ਦਾ ਬੱਕਰਾ ਸ਼ਬਦ ਵਾਰ-ਵਾਰ ਕਿਉਂ ਆ ਰਿਹਾ? Gursher Sandhu ਨੂੰ ਇਹ ਕਿਉਂ ਕਹਿਣਾ ਪਿਆ ਔਰ ਕਿਉਂ ਕਿਹਾ ਜਾ ਰਿਹਾ? ਇਸ ਪਿੱਛੇ ਦਲੀਲਾਂ ਕੀ ਨੇ? ਇਹ ਸਾਰੀਆਂ ਗੱਲਾਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਵਕੀਲ ਸਾਹਿਬ, ਤੁਸੀਂ ਗੁਰਸ਼ੇਰ ਸਿੰਘ ਸੰਧੂ ਦੇ ਪੱਖ ਦੇ ਵਿੱਚ ਕੁਝ ਦਲੀਲਾਂ ਤੇ ਕੁਝ ਤੱਥ ਹਾਈ ਕੋਰਟ ਲੈ ਕੇ ਜਾਂਦੇ ਹੋ, ਪਰ ਸਭ ਤੋਂ ਵੱਡਾ ਸਵਾਲ ਤੇ ਇਹ ਹੈ ਕਿ ਗੁਰਸ਼ੇਰ ਸਿੰਘ ਸੰਧੂ ਜੇਕਰ ਵਾਕਈ ਸੱਚਾ ਹੈ ਤੇ ਲੁਕ ਕਿਉਂ ਰਿਹਾ? ਦੁਨੀਆ ਨੂੰ ਕਿਉਂ ਨਹੀਂ ਦੱਸਦਾ ਸਾਹਮਣੇ ਆ ਕੇ ਕਿ ਮੈਂ ਤਾਂ ਸੱਚਾ ਔਰ ਮੇਰੇ ਖਿਲਾਫ ਜਿਹੜੀਆਂ ਖਬਰਾਂ ਵੀ ਚੱਲੀਆਂ ਨਾ ਕਿ ਮੈਂ ਫਰਾਰ ਹੋ ਗਿਆ ਜਾਂ ਫਰਾਰ ਕਰਵਾ ਦਿੱਤਾ ਗਿਆ, ਇਹ ਬਿਲਕੁਲ ਝੂਠ ਹੈ? ਦੱਸਿਆ ਕਿਉਂ ਨਹੀਂ ਹੁਣ ਤੱਕ?
ਬਿਲਕੁਲ ਸਰ, ਜਿੱਥੇ ਤੱਕ ਗੱਲ ਰਹੀ ਕਿ ਇੱਕ ਨੈਰੇਟਿਵ ਚਲਾਇਆ ਗਿਆ ਕਿ ਗੁਰਸ਼ੇਰ ਸਿੰਘ ਸੰਧੂ ਭੱਜ ਗਿਆ ਹੈ ਜੀ, ਗੁਰਸ਼ੇਰ ਸਿੰਘ ਸੰਧੂ ਕੰਟਰੀ ਛੱਡ ਕੇ ਭੱਜ ਗਿਆ। ਗੁਰਸ਼ੇਰ ਸਿੰਘ ਸ਼ੁਰੂ ਤੋਂ ਹੀ ਇੱਥੇ ਹੀ ਹੈ, ਆਪਣੀ ਲੀਗਲ ਰੈਮੇਡੀਜ਼ ਦਾ ਰਿਕੋਰਸ ਲੈ ਰਿਹਾ ਹੈ। ਉਸ 'ਤੇ ਇੱਕ ਐਫ ਆਈ ਆਰ ਦਰਜ ਕੀਤੀ ਗਈ, ਉਸ 'ਚ ਉਹਨੇ ਬੇਲ ਅਪਲਾਈ ਕੀਤੀ, ਉਹਦੇ ਵਿੱਚ ਹਾਈ ਕੋਰਟ ਵੀ ਆਏ। ਹੁਣ ਜਦੋਂ ਸਾਡੇ 'ਤੇ ਬਿਪਤਾ ਸਾਨੂੰ ਡਿਸਮਿਸ ਕੀਤਾ ਗਿਆ, ਗੁਰਸ਼ੇਰ ਨੂੰ ਡਿਸਮਿਸ ਕੀਤਾ ਗਿਆ, ਉਸ ਵੇਲੇ ਵੀ ਉਹਨੇ ਡਿਸਮਿਸਲ ਦਾ ਆਰਡਰ ਵੀ ਹਾਈ ਕੋਰਟ ਚੈਲੰਜ ਕੀਤਾ। ਨਾਲ ਹੀ ਨਾਲ ਤੁਹਾਨੂੰ ਇੱਕ ਦੱਸਣਾ ਚਾਹੂੰਗਾ ਜੀ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਇੱਕ public interest litigation suo motu cognizance ਲਿੱਤਾ ਸੀ ਜੇਲ੍ਹ ਦੀ ਸਿਕਿਉਰਿਟੀਜ਼ ਦੇ ਲਈ। ਉਸ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜੋ ਆਪਾਂ ਸਭ ਜਾਣਦੇ ਹਾਂ, ਉਸ ਦਾ ਵੀ ਜ਼ਿਕਰ ਆਇਆ ਤੇ ਹਾਈ ਕੋਰਟ ਨੇ ਬੜਾ ਸੀਰੀਅਸ ਕੋਗਨੀਜੈਂਸ ਲਿੱਤਾ because ਉਹ ਬਹੁਤ ਸੀਰੀਅਸ ਇਸ਼ੂ ਹੈ। ਹੁਣ ਇੱਥੇ ਦੱਸਣਾ ਚਾਹੁੰਦੇ ਹਾਂ ਜੀ, ਉਸ ਇੰਟਰਵਿਊ ਦੇ ਵਿੱਚ, ਉਸ ਪੀ I L ਦੇ ਵਿੱਚ ਆਪਣੇ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਿਆ ਤੇ ਆਪਣੇ ਕੁਝ ਅਫਸਰਾਂ ਨੂੰ ਬਚਾਉਣ ਲਈ ਗੁਰਸ਼ੇਰ ਗੁਰਸ਼ੇਰ ਦੀ ਬਲੀ ਚੜਾ ਦਿੱਤੀ, ਉਹਨੂੰ ਸਕੇਪਗੋਟ ਬਣਾਇਆ ਗਿਆ। ਹੁਣ ਜਦੋਂ ਮੌਕਾ ਆਇਆ ਤਾਂ ਗੁਰਸ਼ੇਰ ਸਿੰਘ ਸੰਧੂ ਫਿਰ ਹਾਈ ਕੋਰਟ ਆਇਆ ਜੀ। ਹਾਈ ਕੋਰਟ ਦਾ ਉਹਨੇ ਆਪਣੀ ਅਰਜ਼ੀ ਦਾਇਰ ਕੀਤੀ ਹੈ ਜੀ, ਮੈਨੂੰ ਵੀ ਸੁਣਨ ਦਾ ਸੁਣਵਾਈ ਦਾ ਮੌਕਾ ਦਿੱਤਾ ਜਾਵੇ ਤੇ ਮੈਂ ਆਪਦਾ ਪੱਖ ਵੀ ਰੱਖਾਂ, ਕਿਉਂਕਿ because high court ਨੇ ਕੋਗਨੀਜੈਂਸ ਲਿੱਤਾ ਹੈ ਤਾਂ ਉਹਨੂੰ ਇੱਕ ਸਕੇਪਗੋਟ ਬਣਾ ਕੇ ਸਾਰੀ ਕਾਰਵਾਈ ਉਹਦੇ ਅਗੇਂਸਟ ਕਰ ਦਿੱਤੀ ਗਈ, ਨੈਰੇਟਿਵ ਚਲਾ ਦਿੱਤਾ ਗਿਆ ਕਿ ਗੁਰਸ਼ੇਰ ਸੰਧੂ ਨੇ ਇੰਟਰਵਿਊ ਕਰਾਈ ਹੈ, ਗੁਰਸ਼ੇਰ ਫਰਾਰ ਹੋ ਗਿਆ ਹੈ। ਬਟ ਗੁਰਸ਼ੇਰ ਇੱਥੇ ਹੀ ਹੈ, ਗੁਰਸ਼ੇਰ ਆਪਣੀ ਲੀਗਲ ਰੈਮੇਡੀਜ਼ ਲੈ ਰਿਹਾ ਹੈ ਤੇ ਐਜ਼ ਅ ਫਾਈਟਰ ਉਹ ਆਪਣਾ ਪੂਰਾ ਫਾਈਟ ਕਰ ਰਿਹਾ ਜੀ ਮੈਟਰ ਨੂੰ।
ਇਸ ਸਾਰੇ ਮਸਲੇ ਦੇ ਦੌਰਾਨ, ਸਮੇਂ ਦੇ ਦੌਰਾਨ, ਟਾਈਮਲਾਈਨ ਦੇ ਦੌਰਾਨ ਗੁਰਸ਼ੇਰ ਸਿੰਘ ਸੰਧੂ ਚਾਹੇ ਸੈਸ਼ਨ ਅਦਾਲਤ ਮੋਹਾਲੀ ਸੀ ਜਾਂ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ, ਇਸ ਦੇ ਕੰਪਲੈਕਸ ਦੇ ਵਿੱਚ ਆਇਆ, ਤੁਹਾਡੇ ਨਾਲ ਸੀ?
ਬਿਲਕੁਲ ਜੀ, ਅਸੀਂ ਹੁਣ ਹਾਈ ਕੋਰਟ ਪਟੀਸ਼ਨ ਫਾਈਲ ਕੀਤੀ ਹੈ ਜੀ, ਬਕਾਇਦਾ ਐਫੀਡੇਵਿਟ ਫਾਈਲ ਹੁੰਦਾ ਤਾਂ ਇਹਦਾ ਮਤਲਬ ਐਫੀਡੇਵਿਟ ਫਾਈਲ ਹੋਇਆ ਤਾਂ ਮਤਲਬ ਗੁਰਸ਼ੇਰ ਸਿੰਘ ਸੰਧੂ ਇੱਥੇ ਹੀ ਹੈ ਜੀ, ਕਿਤੇ ਨਹੀਂ ਗਿਆ ਜੀ। ਇਹ ਇੱਕ ਗਲਤ ਮੀਡੀਆ ਟਰਾਇਲ ਵੀ ਚਲਾਇਆ ਗਿਆ ਕਿਤੇ ਨਾ ਕਿਤੇ ਉਹਦੇ ਖਿਲਾਫ, ਉਹਨੂੰ ਬਦਨਾਮ।
ਅੱਜ ਕੱਲ੍ਹ ਇਹ ਹੁੰਦਾ ਕਿ ਜਦੋਂ ਤੁਸੀਂ ਕਿਹਾ ਮੀਡੀਆ ਟਰਾਇਲ ਚੱਲਿਆ, ਬਦਨਾਮ ਕਰਨ ਲਈ ਚੱਲਿਆ, ਇਹ ਮੀਡੀਆ ਟਰਾਇਲ ਫਿਰ ਚਲਾਇਆ ਕਿਸ ਨੇ? ਕੀ ਉਹਨਾਂ ਦੇ ਅਫਸਰ ਨੇ, ਵੱਡੇ ਅਧਿਕਾਰੀਆਂ ਨੇ? ਕੌਣ ਚਲਾ ਰਿਹਾ?
ਦੇਖੋ ਜੀ, ਇਹਦੇ ਲਈ ਤਾਂ ਤੁਹਾਨੂੰ ਉਹਨਾਂ ਨੂੰ ਮੀਡੀਆ ਵਾਲੇ ਸਾਡੇ ਆਪਣੇ ਤੁਹਾਡੇ ਸਾਥੀਆਂ ਨੂੰ ਪੁੱਛਣਾ ਪਏਗਾ ਜਿਨ੍ਹਾਂ ਨੇ ਇਹ ਖਬਰ ਚਲਾਈ।
ਨਹੀਂ ਨਹੀਂ, ਮੀਡੀਆ ਕੋਲ ਤੇ ਜਾਣਕਾਰੀ ਹੈ ਜਿਹੜੀ ਉਹ ਸਰਕਾਰ ਦੇ ਹਵਾਲੇ ਤੋਂ ਹੀ ਆਉਂਦੀ ਹੈ ਨਾ। ਤੇ ਸਰ
ਡੈਫੀਨਿਟਲੀ ਜੀ, ਕਿਸੇ ਨਾ ਕਿਸੇ ਨੇ ਤਾਂ ਇਹ ਗੱਲ ਚਲਾਈ ਹੈ ਜੀ, ਪਰ ਜਿਹਨੇ ਵੀ ਚਲਾਈ ਹੈ, ਉਹ ਬਿਲਕੁਲ ਗਲਤ ਹੈ ਜੀ, ਬੇਬੁਨਿਆਦ ਗੱਲ ਹੈ। ਗੁਰਸ਼ੇਰ ਸਿੰਘ ਸੰਧੂ ਇੱਥੇ ਹੀ ਹੈ ਜੀ, ਆਪਣੀ ਲੀਗਲ ਰੈਮੇਡੀਜ਼ ਨੂੰ ਲੈ ਰਿਹਾ। ਇਹ ਮੈਂ I would say ਕਿ ਜੀ ਜਿਹੜੀ ਗੱਲ ਹੈ ਕਿ ਹੁਣ ਉਹ ਮੀਡੀਆ ਦੇ ਸਾਹਮਣੇ ਨਹੀਂ ਆ ਰਿਹਾ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਫਰਾਰ ਹੈ। ਉਹ he is very well here.
Media ਦੇ ਸਾਹਮਣੇ ਜਾਂ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਜਾਂ ਬਿਆਨ ਲਿਖ ਕੇ ਸਾਂਝਾ ਕਰਨ ਤੋਂ ਪਰਹੇਜ਼ ਜਾਂ ਗੁਰੇਜ਼ ਕਿਉਂ ਕਰ ਰਿਹਾ Gursher Sandhu?
ਸਰ, ਮੈਂ ਉਹਨੂੰ ਪਰਹੇਜ਼ ਨਹੀਂ ਕਹੂੰਗਾ। I would say ਕਿ ਉਹ ਸਿਸਟਮ ਦਾ ਰਿਸਪੈਕਟ ਕਰਦਾ ਜੀ। He don't want to run media trial for himself. ਉਹ ਆਪਣੇ ਲਾਅ ਦੀ ਰਿਸਪੈਕਟ ਕਰ ਰਿਹਾ, ਲਾਅ ਅਬਾਈਡਿੰਗ ਸਿਟੀਜ਼ਨ ਦਾ ਇੱਕ ਆਫੀਸਰ ਹੈ ਜੀ। He was the decorated officer of the Punjab and ਆਪਣੇ ਲਾਅ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਆਪਣੀ ਸਾਰੀਆਂ ਰੈਮੇਡੀਜ਼ ਲੈ ਰਿਹਾ। ਉਹ ਕਿਤੇ ਨਹੀਂ ਭੱਜਿਆ ਮੀਡੀਆ ਟ੍ਰਾਇਲ।
ਇਸ ਕੇਸ 'ਚ ਚਲੋ ਤੁਸੀਂ ਆਪਣੀ, ਉਹਨਾਂ ਦਾ ਆਪਣਾ ਲੜਨ ਦਾ ਤਰੀਕਾ ਹੈ, ਤੁਸੀਂ ਉਹਨਾਂ ਨੂੰ ਕਾਨੂੰਨੀ ਸਹਿਯੋਗ ਦੇ ਰਹੇ ਹੋ, ਪਰ ਜਦੋਂ ਪਬਲਿਕ ਪਰਸੈਪਸ਼ਨ ਬਣਦੀ ਹੈ ਨਾ ਕਿ ਗੁਰਸ਼ੇਰ ਸਿੰਘ ਸੰਧੂ ਵਾਕਿਆ ਇਸ ਕਰਕੇ ਲੁਕਿਆ ਜਾਂ ਬੋਲਦਾ ਕੁਝ ਨਹੀਂ, ਸ਼ਾਇਦ ਕੁਝ ਨਾ ਕੁਝ ਦਾਲ ਵਿੱਚ ਕਾਲਾ ਹੈ, ਕਿਤੇ ਨਾ ਕਿਤੇ ਤੇ ਗੜਬੜ ਕੀਤੀ ਹੈ, ਇੰਟਰਵਿਊ ਕਰਾਉਣ ਵਾਲੇ ਮਾਮਲੇ ਵਿੱਚ ਲਾਰੈਂਸ ਬਿਸ਼ਨੋਈ ਨਾਲ ਯਾਰੀ ਪਾਈ ਹੈ, ਕਿਤੇ ਨਾ ਕਿਤੇ ਸ਼ੱਕ ਹੁੰਦਾ ਫਿਰ ਲੋਕਾਂ ਨੂੰ।
ਸਰ, ਅਸੀਂ ਕੱਲ੍ਹ ਜਿਹੜੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਆਪਣੀ ਐਪਲੀਕੇਸ਼ਨ ਲਾਈ ਸੀਗੀ, ਸਾਨੂੰ ਸੁਣਿਆ ਜਾਵੇ, ਉਸ ਐਪਲੀਕੇਸ਼ਨ ਦੇ ਵਿੱਚ ਹਾਈ ਕੋਰਟ ਨੇ ਬੜਾ ਸੀਰੀਅਸ ਕੋਗਨੀਜ਼ੈਂਸ ਲਿੱਤਾ ਜੀ।
ਜੀ।
ਏਜੀ ਆਫਿਸ ਨੂੰ ਕਿਹਾ ਗਿਆ, ਸਾਡੇ ਮਾਨਯੋਗ ਏਜੀ ਸਾਹਿਬ ਵੀ ਕੋਰਟ ਦੇ ਵਿੱਚ ਮੌਜੂਦ ਸੀ, ਉਹਨਾਂ ਨੂੰ ਕਿਹਾ ਗਿਆ ਤੁਸੀਂ ਆਪਣਾ ਰਿਪਲਾਈ ਫਾਈਲ ਕਰੋ। ਇਹ ਐਪਲੀਕੇਸ਼ਨ ਦੇ ਵਿੱਚ ਬੜਾ ਹੀ ਕੈਟੇਗੋਰਿਕ ਲਿਖਿਆ ਗਿਆ ਹੈ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਕਸਟਡੀ ਹੈ, it was with A G T F. ਇਹ ਅਸੀਂ ਨਹੀਂ ਕਿਹਾ, ਇਹ ਗੁਰਸ਼ੇਰ ਸੰਧੂ ਨਹੀਂ ਕਹਿੰਦਾ, ਇਹ ਸਰਕਾਰ ਦੇ ਕਾਗਜ਼ ਕਹਿੰਦੇ ਨੇ, ਸਰਕਾਰ ਦੀਆਂ ਰਿਪੋਰਟਾਂ ਕਹਿੰਦੀਆਂ ਨੇ, ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਦੀ ਰਿਪੋਰਟਾਂ ਕਹਿੰਦੀਆਂ, ਏਜੀਟੀਐਫ ਦੀ ਰਿਪੋਰਟ ਕਹਿੰਦੀ ਹੈ, ਐਸਐਸਪੀ ਮਾਨਸਾ ਦੀ ਰਿਪੋਰਟ ਕਹਿੰਦੀ ਹੈ, ਐਸਐਸਪੀ ਮੋਹਾਲੀ ਦੀ ਰਿਪੋਰਟ ਕਹਿੰਦੀ ਹੈ ਕਿ ਜਿਹੜੀ custody C, C I A was only used as a strategic place because it was close to the A G T F headquarter. A G T F ਖੁਦ ਕਹਿੰਦੀ ਹੈ ਕਿ ਸਾਡਾ ਕੋਈ ਸਾਡੇ ਕੋਲ ਕੋਈ ਇੰਟਰੋਗੇਸ਼ਨ ਸੈਂਟਰ ਨਹੀਂ ਹੈਗਾ ਤੇ ਸੀਆਈਏ ਸਟ੍ਰੈਟੇਜਿਕਲੀ ਸਾਡੇ ਹੈੱਡਕੁਆਟਰ ਦੇ ਕੋਲੇ ਹੈ, ਤਾਂ ਇਸ ਕਰਕੇ ਸਾਡੇ ਲਈ ਬੈਸਟ ਪਲੇਸ ਹੈ।
ਇਹ ਤੇ ਹੋਰ ਵੀ ਮਾੜੀ ਗੱਲ ਹੋਈ ਕਿ ਐਡੇ ਵੱਡੇ ਗੈਂਗਸਟਰ ਜਿਹਦੇ ਕੋਲ ਇੰਨੇ ਜਿੰਨੇ ਅਪਰਾਧ ਜਿਹਨੇ ਕੀਤੇ ਹੈ, ਉਹਦੀ ਇੰਟਰੋਗੇਸ਼ਨ ਕਰਨ ਲਈ ਸੈਂਟਰ ਹੀ ਨਹੀਂ ਹੈ ਸਰਕਾਰ ਕੋਲ।
ਨਹੀਂ ਸਰ, ਉਹਨਾਂ ਨੇ ਏਜੀਟੀਐਫ ਨੇ ਕਿਹਾ ਕਿ ਸਾਡੇ ਕੋਲ, ਅਸੀਂ ਨਿਊਲੀ ਫਾਰਮਡ ਬਾਡੀ ਹਾਂ, ਸਾਡੇ ਕੋਲ ਸੈਂਟਰ ਨਹੀਂ ਹੈਗਾ, ਇਸ ਕਰਕੇ ਅਸੀਂ ਸੀਆਈਏ ਖਰੜ ਨੂੰ ਅਸੀਂ ਸਟ੍ਰੈਟੇਜਿਕਲੀ ਇੰਪੋਰਟੈਂਟ ਪਲੇਸ ਹੈ, ਇਸ ਕਰਕੇ ਅਸੀਂ ਲਾਰੈਂਸ ਬਿਸ਼ਨੋਈ ਨੂੰ ਇੱਥੇ ਰੱਖ ਰਹੇ ਹਾਂ। ਸਵਾਲ ਇਹ ਹੈ ਕਿ ਜਿਹੜੀ ਇੱਕ ਤੁਸੀਂ ਕਹਿ ਰਹੇ ਹੋ ਨੈਰੇਟਿਵ ਚੱਲਿਆ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ ਨਾਲ ਜਾਂ ਜੋ ਵੀ ਤੁਸੀਂ ਗੱਲਾਂ ਕਹਿ ਰਹੇ ਹੋ, ਦੇਖੋ ਸਰ, ਅਸੀਂ ਰਾਈਟ ਟਾਈਮ ਸੀਗਾ, ਅਸੀਂ ਹਾਈ ਕੋਰਟ ਮੂਵ ਕੀਤੇ, ਆਪਣੀ ਸਾਰੀਆਂ ਗੱਲਾਂ ਉੱਥੇ ਦੱਸੀਆਂ। ਸਾਡੀ ਐਪਲੀਕੇਸ਼ਨ ਮੈਂ ਤੁਹਾਡੇ ਨਾਲ ਕਾਪੀ ਵੀ ਸ਼ੇਅਰ ਕਰੂੰਗਾ, ਤੁਸੀਂ ਪੜ੍ਹਿਓ। ਅਸੀਂ ਬੜਾ ਅਸੀਂ ਕੁਝ ਆਪਦੇ ਵੱਲੋਂ ਨਹੀਂ ਦੱਸ ਰਹੇ, ਸਭ ਪਬਲਿਕ ਰਿਕਾਰਡ ਹੈ, ਸਭ ਸਰਕਾਰ ਦਾ ਰਿਕਾਰਡ ਹੈ, ਜਿਹ 'ਚ ਇਹ ਗੱਲਾਂ ਆ ਰਹੀਆਂ ਕਿ ਏਜੀਟੀਐਫ ਦੀ ਕਸਟਡੀ ਸੀਗੀ।
ਜਦੋਂ ਸਸਪੈਂਡ ਕੀਤਾ ਗਿਆ ਉਦੋਂ ਕਿਉਂ ਨਾ ਹਾਈ ਕੋਰਟ ਗਏ? ਕਿਉਂਕਿ ਡਿਸਮਿਸ ਹੁੰਦਾ ਜਦੋਂ ਨੌਕਰੀ ਜਾਂਦੀ ਹੈ ਗੁਰਸ਼ੇਰ ਸੰਧੂ ਦੀ, ਉਦੋਂ ਕਿਉਂ ਹਾਈ ਕੋਰਟ ਗਏ?
ਉਹਦਾ ਰੀਜ਼ਨ ਇਹ ਹੈ ਜੀ, ਸਸਪੈਂਸ਼ਨ ਦੇ ਵਿੱਚ ਪੰਜਾਬ ਪੁਲਿਸ ਰੂਲਸ, ਪਬਲਿਕ ਆਪਣੇ ਜਿਹੜੇ ਸੀ ਐਸ ਆਰ ਹੁੰਦੇ, ਸਿਵਲ ਰੂਲਸ ਹੁੰਦੇ, ਸਿਵਲ ਸਰਵਿਸ ਰੂਲ ਹੁੰਦੇ ਆ, ਉਹਦੇ ਵਿੱਚ ਇੱਕ ਪ੍ਰੋਸੀਜਰ ਅਡਾਪਟ ਦਿੱਤਾ ਹੋਇਆ ਜੀ। ਜਦੋਂ ਤੁਹਾਨੂੰ ਸਸਪੈਂਡ ਕਰਨਗੇ, ਸਸਪੈਂਡ ਤੋਂ ਬਾਅਦ ਤੁਹਾਨੂੰ ਚਾਰਜ ਸ਼ੀਟ ਮਿਲਦੀ ਹੈ, ਤੁਸੀਂ ਚਾਰਜਿਸ ਦਾ ਜਵਾਬ ਦਿੰਦੇ ਹੋ, ਉਸ ਤੋਂ ਬਾਅਦ ਤੁਹਾਡੀ ਇਨਕੁਆਇਰੀ ਹੁੰਦੀ ਹੈ। ਇੱਕ ਰੂਲ ਹੈ ਜੀ, ਉਹ ਇੱਕ ਪ੍ਰੋਸੀਜਰ ਫੋਲੋ ਕਰਿਆ ਅਸੀਂ।
ਹੂੰ
ਜਿੱਥੇ ਤੱਕ ਰਹਿ ਗੱਲ ਰਹੀ ਡਿਸਮਿਸਲ ਦੀ, ਸਸਪੈਂਸ਼ਨ ਦੀ ਕਾਰਵਾਈ ਚਲਾ ਕੇ ਚਾਰਜ ਸ਼ੀਟ ਦਾ ਜ਼ਿਕਰ ਕਰਕੇ, ਜਿਹੜੀ ਚਾਰਜ ਸ਼ੀਟ ਸਾਨੂੰ ਅਜੇ ਤੱਕ ਕਦੇ ਮਿਲੀ ਨਹੀਂ, ਇੱਕਦਮ ਸਾਨੂੰ ਪਤਾ ਲੱਗਦਾ ਜੀ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਹਿੰਦੁਸਤਾਨ ਟਾਈਮ ਦੇ ਵਿੱਚ ਇੱਕ ਆਰਟੀਕਲ ਕਰਦਾ ਕਿ ਸਰਕਾਰ ਇਹਨੂੰ ਡਿਸਮਿਸ ਕਰਨ ਲੱਗੀ ਹੈ।
ਅੱਛਾ। ਹੂੰ
ਸੋਲਾਂ ਬਾਰਾਂ ਨੂੰ ਮਾਨਯੋਗ ਏਜੀ ਸਾਹਿਬ ਹਾਈ ਕੋਰਟ ਦੇ ਅੱਗੇ ਸਟੇਟਮੈਂਟ ਦਿੰਦੇ ਨੇ ਕਿ ਅਸੀਂ ਇਹਨੂੰ ਡਿਸਮਿਸ ਕਰ ਰਹੇ ਹਾਂ। ਉਹ ਡਿਸਮਿਸਲ ਆਰਡਰ ਸਾਨੂੰ ਦੋ ਜਨਵਰੀ ਨੂੰ ਮਿਲਦਾ ਜੀ। ਐਜ਼ ਸੂਨ ਐਜ਼ ਦੋ ਜਨਵਰੀ ਨੂੰ ਸਾਨੂੰ ਡਿਸਮਿਸਲ ਆਰਡਰ ਮਿਲਿਆ, ਦੋ ਜਨਵਰੀ ਇਨਫੈਕਟ ਡਿਸਮਿਸਲ ਆਰਡਰ ਦੀ ਤਰੀਕ ਹੈ, ਮਿਲਿਆ ਸਾਨੂੰ ਬਾਅਦ ਚ ਹੈ। ਇਮੀਡੀਏਟਲੀ Gursher Sandhu ਆਪਣਾ ਹਾਈ ਕੋਰਟ ਮੂਵ ਕਰ ਗਿਆ ਜੀ। ਜਿੱਥੇ ਤੱਕ ਗੱਲ ਰਹੀ ਸਸਪੈਂਸ਼ਨ ਦੀ, ਸਸਪੈਂਸ਼ਨ ਦਾ ਇੱਕ ਰੂਲ ਅੱਡ ਹੈ, ਪਰ ਡਿਸਮਿਸਲ ਜਿੱਦਣ ਡਿਸਮਿਸਲ ਹੋਈ ਨਾਲ ਦੀ ਨਾਲ ਅਸੀਂ ਹਾਈ ਕੋਰਟ ਆ ਗਏ, ਕਿਉਂਕਿ ਡਿਸਮਿਸਲ ਦੇ ਅਗੇਂਸਟ ਰੈਮੇਡੀ ਹਾਈ ਕੋਰਟ ਦੇ ਵਿੱਚ ਹੈ।
ਦੇਖੋ, Gursher Sandhu ਦੀ ਡੀਐਸਪੀ ਬਤੌਰ ਜਾਂ ਉਹ ਪਹਿਲਾਂ ਬੀਐਸਐਫ ਦਾ ਹਿੱਸਾ ਵੀ ਰਹੇ ਨੇ, ਆਮ ਲੋਕਾਂ ਦੀ ਤੇ ਮੀਡੀਆ ਦੀ ਜਿਹੜੀ ਆ ਕੋਈ ਦੁਸ਼ਮਣੀ ਨਹੀਂ ਹੈ ਡੀਐਸਪੀ ਦੇ ਨਾਲ। ਫਿਰ ਡੀਐਸਪੀ ਦੇ ਨਾਲ ਇਸ ਤਰ੍ਹਾਂ ਜੇ ਤੁਸੀਂ ਕਹਿੰਦੇ ਹੋ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਬਣਾਉਣ ਵਾਲੇ ਕੌਣ ਨੇ?
ਸਰ ਦੇਖੋ, ਕੋਈ ਕੁਝ ਕਿਸੇ ਹਰ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਹੈ, ਏਜੀਟੀਐਫ ਦਾ ਰੋਲ ਬਹੁਤ ਕਰੂਸ਼ੀਅਲ ਹੈ ਸਾਰੇ ਇਹਦੇ ਵਿੱਚ। ਹਰ ਰਿਪੋਰਟ ਕਹਿੰਦੀ ਹੈ ਜੀ ਕਸਟਡੀ ਏਜੀਟੀਐਫ ਕੋਲ ਹੈ, ਤਾਂ ਡੈਫੀਨਿਟਲੀ ਕੁਝ ਅਫਸਰਾਂ ਨੂੰ ਬਚਾਉਣ ਲਈ ਇਸ ਦੀ ਬਲੀ ਦਿੱਤੀ ਜਾ ਰਹੀ ਹੈ। ਸਰ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਈਵਨ ਇਹ ਇੱਕ ਤੁਹਾਡੇ ਇੱਕ ਰਿਪੋਰਟ ਦਾ ਜ਼ਿਕਰ ਕਰਦਾ, ਇਹ part of high court record ਵੀ ਹੈ ਜੀ। ਐਸਆਈਟੀ ਕਹਿੰਦੀ ਹੈ that A D G P A G T F had unbridled and undocumented access to Lawrence Bishnoi. ਕਹਿਣ ਦਾ ਭਾਵ ਇਹ ਜਦੋਂ ਜਾਂਦੇ ਸੀ ਉਹਨੂੰ ਉਦੋਂ ਇੰਟਰੋਗੇਟ ਕਰਕੇ ਆ ਸਕਦੇ ਸੀ, ਕੋਈ ਡੀਡੀਆਰ ਐਂਟਰੀਆਂ ਨਹੀਂ ਕਰਦੇ ਸੀਗੇ, ਸਾਰੀ ਚੌਵੀ ਘੰਟੇ ਇਹਨਾਂ ਦੀ ਕਸਟਡੀ 'ਚ ਹੁੰਦਾ ਸੀਗਾ। ਇਨਫੈਕਟ ਜਿਹੜਾ ਇਨਰ ਸਰਕਲ ਸੀ ਉਹ ਵੀ ਏਜੀਟੀਐਫ ਦਾ ਸੀਗਾ। ਇੰਨਾ ਕੁਝ ਹੋਣ ਦੇ ਬਾਵਜੂਦ ਜੇ ਆਪਾਂ ਕਹੀਏ ਜੀ ਕਿ ਸਾਰਾ ਕੁਝ ਨਹੀਂ ਆਊਟ ਆਫ ਨੋਵੇਅਰ ਇੱਕ ਡੀਐਸਪੀ ਰੈਂਕ ਅਫਸਰ ਕਰਾ ਸਕਦਾ ਹੈ, ਮੈਨੂੰ ਨਹੀਂ ਲੱਗਦਾ ਇਹ ਪੋਸੀਬਲ ਹੈ।
ਇਹ ਤੇ ਹਦਾਇਤਾਂ ਲਾਰੈਂਸ ਬਿਸ਼ਨੋਈ ਲਈ ਤੇ ਸੁਪਰੀਮ ਕੋਰਟ ਤੱਕ ਦੀਆਂ ਆਈਆਂ ਨੇ ਮੇਰੇ ਖਿਆਲ, ਜੇ ਮੈਂ ਗਲਤ ਨਾ ਹੋਵਾਂ, ਕਿ ਉਹਨੂੰ ਚੌਵੀ ਘੰਟੇ ਸੀਸੀਟੀਵੀ ਦੀ ਨਿਗਰਾਨੀ 'ਚ ਰੱਖਣਾ ਹੈ, ਤੇ ਉਹ ਕਿੱਥੇ ਗਾਇਬ ਹੈ ਸਿਸਟਮ?
ਬਿਲਕੁਲ ਸਰ, ਅਸੀਂ ਕਹਿੰਦੇ ਤੁਸੀਂ ਸੀਸੀਟੀਵੀ ਕਢਾਓ, ਸਾਡੀ ਐਪਲੀਕੇਸ਼ਨ 'ਚ ਪ੍ਰੇਅਰ ਹੈ, ਤੁਸੀਂ ਸਾਡੀ ਸੀਸੀਟੀਵੀ ਕਢਾਓ, ਸਾਡਾ ਮੋਬਾਈਲ ਰਿਕਾਰਡ ਕਢਾਓ ਤੇ ਸਾਨੂੰ ਦੱਸੋ ਕਿ ਉੱਥੇ ਮੌਕੇ ਤੇ ਕੌਣ ਸੀ ਮੌਜੂਦ ਜਦੋਂ ਇਹ ਜਦੋਂ ਇਹ ਇੰਟਰਵਿਊ ਹੋਈ ਹੈ। ਉਹ ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਸਰਕਾਰ ਉਹ ਜਿਹੜਾ ਤੁਹਾਡੀ ਤੁਹਾਡੀ ਗੱਲ ਸੀਸੀਟੀਵੀ ਦਾ ਜਿਹੜਾ ਰਿਕਾਰਡ ਹੈ ਉਹ ਸਾਹਮਣੇ ਲੈ ਕੇ ਆਉਣ ਨੂੰ ਕਿਉਂ ਘਬਰਾ ਰਹੀ ਹੈ?
ਜੀ।
ਲੈ ਕੇ ਆਓ, ਤੁਹਾਨੂੰ ਪਤਾ ਲੱਗ ਜੂ ਕਿਹੜੇ ਕਿਹੜੇ ਅਫਸਰ ਉੱਥੇ ਆਉਂਦੇ ਸੀ, ਕਿਹੜੇ ਜਾਂਦੇ ਸੀਗੇ। ਇਹ ਗੱਲਾਂ ਸਰਕਾਰ ਲੁਕੋ ਰਹੀ ਹੈ, ਅਸੀਂ ਨਹੀਂ ਲੁਕੋ ਰਹੇ।
ਪਰ ਪੰਜਾਬ ਦੇ ਡੀਜੀਪੀ ਨੇ ਖੁਦ, ਗੌਰਵ ਯਾਦਵ ਸਾਹਿਬ ਨੇ ਕਿਹਾ ਕਿ ਸਾਡੀ ਖਾਕੀ ਦੇ ਉੱਤੇ ਦਾਗ ਲਾਉਣ ਵਾਲਾ ਅਫਸਰ ਜਿਹੜਾ ਉਹ Gursher Sandhu ਹੈ।
ਸਰ ਮੈਨੂੰ ਇੱਥੇ ਕਹਿ ਟਿੱਪਣੀ ਵੈਸੇ ਕਰਨੀ ਨਹੀਂ ਚਾਹੀਦੀ, ਪਰ ਚਲੋ ਹਾਈ ਕੋਰਟ ਦੇ ਵਿੱਚ ਹੀ ਡੀਜੀਪੀ ਸਾਹਿਬ ਦੀ ਬੜੀ ਤਾੜਨਾ ਕੀਤੀ ਗਈ ਇਸ ਗੱਲ ਵਾਸਤੇ। ਡੀਜੀਪੀ ਸਾਹਿਬ ਨੂੰ ਪਹਿਲਾਂ ਤਾਂ ਕਹਿੰਦੇ ਜੀ ਇੰਟਰਵਿਊ ਪੰਜਾਬ 'ਚ ਹੋਈ ਨਹੀਂ। ਜਦੋਂ ਹਾਈ ਕੋਰਟ ਨੇ ਕਿਹਾ ਜੀ ਇਹ ਤਾਂ ਤੁਸੀਂ ਬੜੀ ਇਰਰਿਸਪੌਂਸੀਬਲ ਸਟੇਟਮੈਂਟ ਦਿੱਤੀ ਹੈ, ਅਗਲੀ ਤਰੀਕ ਤੇ ਡੀਜੀਪੀ ਸਾਹਿਬ ਮੰਨ ਗਏ, ਹਾਂਜੀ ਨਹੀਂ ਜੀ ਇੰਟਰਵਿਊ ਸਾਡੇ ਪੰਜਾਬ ਹੋਈ ਹੈ। ਮੈਨੂੰ ਦੇਖੋ ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਇਹ ਤੁਹਾਨੂੰ ਸਾਰਾ ਇਹ ਜਿਹੜਾ ਤੁਸੀਂ ਸਵਾਲ ਪੁੱਛਿਆ, ਆਹ ਜਿਹੜੀ ਡੀਜੀਪੀ ਸਾਹਿਬ ਦੀ ਸਟੇਟਮੈਂਟ ਹੈ ਤੋਂ ਸਭ ਕੁਝ ਪਤਾ ਲੱਗ ਸਕਦਾ ਹੈ ਕਿ ਕੁਛ ਨਾ ਕੁਛ ਤਾਂ ਦਾਲ 'ਚ ਕਾਲਾ ਹੈਗਾ ਹੀ ਹੈ, ਕਿਸੇ ਨਾ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸੇ ਦੀ ਬਲੀ ਦਿੱਤੀ ਜਾ ਰਹੀ ਹੈ।
ਜੇ Gursher Singh Sandhu ਨੇ ਉਹ ਇੰਟਰਵਿਊ ਕਰਾਉਣ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਕੀਤੀ ਜਾਂ ਕਿਸੇ ਤਰ੍ਹਾਂ ਦਾ ਨਿਯਮ ਨਹੀਂ ਤੋੜਿਆ, ਫਿਰ Gursher Singh Sandhu ਤੇ ਮੌਕੇ ਤੇ ਤੈਨਾਤ ਸੀ ਨਾ ਅਫਸਰ ਵਜੋਂ, ਉਹ ਕਿਉਂ ਨਹੀਂ ਦੱਸਦੇ ਕਿ ਇੰਟਰਵਿਊ ਕਿਹਨੇ ਕਿਹਨੇ ਕਰਾਈ ਹੈ, ਨਾਮ ਲੈ ਦੇਣ ਅਫਸਰਾਂ ਦਾ?
ਸਰ ਮੌਕੇ ਤੇ ਉਹ ਬਿਲਕੁਲ ਵੀ ਤੈਨਾਤ ਨਹੀਂ ਸੀ, ਉਹਨਾਂ ਦੀ posting D S P detective headquarter Mohali ਸੀ। ਸੀਆਈਏ ਜਿਹੜਾ ਹੈ ਸੀਆਈਏ ਸੀਆਈਏ ਇੰਚਾਰਜ ਦੇ ਅੰਡਰ ਹੁੰਦਾ ਜੀ, ਸੀਆਈਏ ਦੇ ਵੱਖਰੀ ਟੀਮ ਹੈ ਜੀ, ਉਹ ਉਹਨਾਂ ਨੂੰ ਵੀ part and parcel of the S I T ਜਿਹੜੀ ਇਨਵੈਸਟੀਗੇਸ਼ਨ ਹੋਈ ਉਹਦੇ ਵਿੱਚ ਉਹਨਾਂ ਨੂੰ ਬਣਾਇਆ ਗਿਆ, ਉਹਨਾਂ ਨੂੰ ਉਹਨਾਂ ਨੂੰ ਸਮਨ ਵੀ ਕੀਤਾ ਗਿਆ, ਉਹਨਾਂ ਨੇ ਆਪਦੇ ਬਿਆਨ ਵੀ ਦਿੱਤੇ ਨੇ ਜੀ, ਜਿਹੜਾ ਕਿ ਐਸਆਈਟੀ ਨੇ ਆਪਦੇ ਰਿਕਾਰਡ ਦਾ ਪਾਰਟ ਨਹੀਂ ਬਣਾਇਆ। ਅਸੀਂ ਇੱਕ ਬਿਆਨ, ਇੱਕ ਐਸਆਈ ਰੈਂਕ ਆਫੀਸਰ ਦਾ ਇੱਕ ਬਿਆਨ ਵੀ ਲਗਾਇਆ ਹਾਈ ਕੋਰਟ ਦੇ ਵਿੱਚ, ਜਿਹਦੇ ਵਿੱਚ ਉਹ ਐਸਆਈ ਸੀਆਈਏ ਸਟਾਫ ਉਹ ਕਹਿ ਰਹੇ ਨੇ ਕਿ ਸਾਡੀ ਤਾਂ ਜੀ ਚਾਹ ਪਾਣੀ ਦੀ ਡਿਊਟੀ ਸੀ ਉੱਥੇ ਇਕੱਲੀ। ਤੁਸੀਂ ਆਪਾਂ ਕਹਿ ਰਹੇ ਹਾਂ ਕਿ ਇਹ ਸੀਆਈਏ Gursher Sandhu ਦੇ ਅੰਦਰ, ਉਹ ਬਿਲਕੁਲ ਗਲਤ ਹੈ ਜੀ।
ਇਹਦਾ ਮਤਲਬ ਜਿਹੜੇ ਪਹਿਲਾਂ ਸਸਪੈਂਡ ਕੀਤੇ ਸੀ ਪੰਜ ਸੱਤ ਅਧਿਕਾਰੀ ਤੇ ਛੋਟੇ ਮੁਲਾਜ਼ਮ, ਉਹ ਸਾਰੇ ਐਵੇਂ ਰਗੜੇ ਗਏ ਆ?
ਬਿਲਕੁਲ ਜੀ। ਤੁਸੀਂ ਜਿਹੜੀ ਉਹਨਾਂ ਦੇ ਖਿਲਾਫ ਇਨਕੁਆਇਰੀ ਹੋਈ ਹੈ, ਉਹਦੇ 'ਚ ਪ੍ਰੋਪਰ ਆਡੀਓਗ੍ਰਾਫੀ ਕੀਤੀ ਗਈ ਹੈ। ਤੁਸੀਂ ਆਡੀਓਗ੍ਰਾਫੀ ਕਢਵਾਓ, ਇਹ ਆਡੀਓਗ੍ਰਾਫੀ ਹਾਈ ਕੋਰਟ 'ਚ ਦੇਣ, ਉੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਉਹਨਾਂ ਨੇ ਕਿਆ ਕਿਆ ਬਿਆਨ ਦਿੱਤੇ ਨੇ, ਤੁਸੀਂ ਇਹ ਦੇਖੋ। ਉਹਨਾਂ ਦਾ ਜੋ ਵੀ ਵਰਸ਼ਨ ਹੈ, ਉਹ ਐਸਆਈਟੀ ਨੇ ਕੰਸੀਡਰ ਹੀ ਨਹੀਂ ਕੀਤਾ ਕਦੇ। ਇਹ ਤਾਂ ਇੱਕ ਤਰਫਾ ਵਾਰ ਚੱਲ ਰਿਹਾ ਜੀ ਇਹਨਾਂ ਦੇ ਉੱਤੇ, ਸਭ ਦੇ ਉੱਤੇ।
Gursher Sandhu ਨੇ ਜਿਹੜੇ ਪੱਤਰਕਾਰ ਨੇ, ਨਿੱਜੀ ਚੈਨਲ ਦੇ ਨੇ ਇੰਟਰਵਿਊ ਕੀਤਾ, ਸਾਰੀ ਦੁਨੀਆ ਨੇ ਦੇਖਿਆ, ਬਾਅਦ ਵਿੱਚ ਹਟਾਉਣ ਦੀਆਂ ਹਦਾਇਤਾਂ ਵੀ ਆਈਆਂ। ਕੀ ਗੁਰਸ਼ੇਰ ਸਿੰਘ ਸੰਧੂ ਦੀ ਉਹਨਾਂ ਦਿਨਾਂ ਦੇ ਵਿੱਚ ਉਸ ਪੱਤਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ ਫੋਨ ਤੇ?
ਸਰ, ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਇਹ ਰਿਕਾਰਡ ਦਾ ਪਾਰਟ ਨਹੀਂ ਹੈਗਾ ਸਾਡੇ ਕੋਲ। ਜੋ ਰਿਕਾਰਡ ਦਾ ਪਾਰਟ ਹੈ, ਉਹ ਇਹੀ ਹੈ ਜੀ ਕਿ ਜਿਹੜੀ ਕਸਟਡੀ ਹੈ ਲਾਰੈਂਸ ਬਿਸ਼ਨੋਈ ਦੀ, ਉਹ ਕਿਹਦੇ ਕੋਲ ਸੀਗੀ। ਉਹ ਡਾਕੂਮੈਂਟਸ ਤੋਂ ਬਹੁਤ ਕਲੀਅਰਲੀ ਐਸਟੈਬਲਿਸ਼ ਹੁੰਦਾ ਹੈ ਕਿ ਜੀ ਜਿਹੜੀ ਸਾਰੀ ਕਸਟਡੀ ਹੈ, ਸਾਰੀ ਸਿਕਿਉਰਿਟੀ, ਸਭ ਸੁਪਰ ਮੈਨੇਜਮੈਂਟ, ਉਹ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਸੀ। ਅਸੀਂ ਹਾਈ ਕੋਰਟ 'ਚ ਇਹੀ ਗੱਲ ਕਹਿ ਰਹੇ ਹਾਂ ਕਿ ਇਹ ਜਿਹੜੀ ਕਸਟਡੀ ਹੈ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਹੈ, ਉਹਨਾਂ ਤੋਂ ਪੁੱਛੇ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਸੀ, ਤਾਂ ਇੰਟਰਵਿਊ ਕਿੱਦਾਂ ਕਰਾ ਲਈ ਗੁਰਸ਼ੇਰ ਨੇ?
ਮਤਲਬ ਤੁਸੀਂ ਕਹਿੰਦੇ ਹੋ ਕਿ ਏਜੀਟੀਐਫ ਦੇ ਅਧਿਕਾਰੀ ਇਸ ਦੇ ਵਿੱਚ ਵੱਡੇ ਵੱਡੇ ਆਈਪੀਐਸ ਅਧਿਕਾਰੀ ਮਿਲੇ ਹੋਏ ਆ?
ਸਰ, ਡੈਫੀਨਿਟਲੀ ਹਾਈਐਸਟ ਜੇ ਏਜੀਟੀਐਫ ਨੇ ਹੀ ਇੰਟਰਵਿਊ ਕਰਾਈ ਹੈ। ਤੇ ਇੱਕ ਗੱਲ ਇਹਦੇ 'ਚ ਮੈਂ ਤੁਹਾਨੂੰ ਹੋਰ ਬੜੀ ਇੰਟਰਸਟਿੰਗ ਦੱਸਣਾ ਚਾਹੁੰਦਾ, ਜਦੋਂ ਚਾਰ ਚਾਰ ਬੰਦੇ ਏਜੀਟੀਐਫ ਦੇ ਚੌਵੀ ਘੰਟੇ ਲਾਰੈਂਸ ਬਿਸ਼ਨੋਈ ਦੇ ਰੂਮ 'ਚ ਹੁੰਦੇ ਸੀਗੇ। ਇੱਕ ਤਾਂ ਮੈਂ ਤੁਹਾਨੂੰ ਇੱਕ ਇੱਥੇ ਕਲੀਅਰ ਕਰਨਾ ਚਾਹੁੰਦਾ, ਇਹ ਰਿਕਾਰਡ ਦਾ ਪਾਰਟ ਹੈ, ਲਾਰੈਂਸ ਬਿਸ਼ਨੋਈ ਨੂੰ ਕਦੇ ਬੈਰਕਸ ਨਹੀਂ ਰੱਖਿਆ ਗਿਆ, ਉਹਨੂੰ ਇੱਕ ਅਲੱਗ ਰੂਮ 'ਚ ਰੱਖਿਆ ਗਿਆ ਜਿੱਥੇ ਏਜੀਟੀਐਫ ਦੇ ਬੰਦੇ ਨਾਲ ਚੌਵੀ ਘੰਟੇ ਤੈਨਾਤ ਰਹਿੰਦੇ ਸੀ। ਜੇ Gursher Sandhu ਨੇ ਆ ਕੇ ਉਹਨੂੰ ਲੈ ਜਾ ਕੇ ਇੰਟਰਵਿਊ ਕਰਾਈ ਹੈ, ਤਾਂ ਉਹ ਚਾਰ ਬੰਦਿਆਂ ਦਾ ਕੋਈ ਰਿਕਾਰਡ ਬਿਆਨ ਕੀਤਾ? ਕੋਈ ਬਿਆਨ ਨਹੀਂ ਹੈਗਾ।
ਇੱਕ ਵਾਰੀ ਵੀ ਨਹੀਂ ਪੁੱਛਿਆ ਗਿਆ ਏਜੀਟੀਐਫ ਨੂੰ?
Not at all. S I T report Puri silent ਹੈ ਜੀ, ਏਜੀਟੀਐਫ ਦਾ ਰੋਲ ਹੀ ਨਹੀਂ ਹੈਗਾ। ਐਸਆਈਟੀ ਨੇ ਕਿਸੇ ਵੀ ਇੱਕ ਵੀ ਏਜੀਟੀਐਫ ਦੇ ਆਫੀਸਰ ਨੂੰ ਇੰਡਿਕਟ ਨਹੀਂ ਕੀਤਾ। ਜੇ ਇੱਕ ਹਾਈ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਉਹਦੀ ਸਿਕਿਉਰਿਟੀ ਦੀਆਂ, ਤੇ ਸਿਕਿਉਰਿਟੀ ਦੀ ਜ਼ਿੰਮੇਵਾਰੀ ਏਜੀਟੀਐਫ ਨੂੰ ਦਿੱਤੀ ਗਈ ਹੈ, ਜੇ ਗੁਰਸ਼ੇਰ ਸੰਧੂ ਆ ਕੇ ਏਜੀਟੀਐਫ ਦੀ ਕਸਟਡੀ 'ਚ ਉਹਨੂੰ ਲੈ ਜਾਂਦਾ ਹੈ ਇੰਟਰਵਿਊ ਵਾਸਤੇ, ਤੇ I think the A G T F ਦਾ ਕਿਸੇ, I would say ਕਿ it is most ਇਨਕੰਪੀਟੈਂਟ ਕਿ ਏਜੀਟੀਐਫ ਦੀ ਕਸਟਡੀ 'ਚੋਂ ਬੰਦਾ ਇੱਕ ਡੀਐਸਪੀ ਰੈਂਕ ਅਫਸਰ ਉਹਨੂੰ ਇੰਟਰਵਿਊ ਲਈ ਲੈ ਗਿਆ। ਸਰ, ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਸਰਕਾਰ ਜਵਾਬ ਨਹੀਂ ਦੇਣਾ ਚਾਹ ਰਹੀ। I don't know for the best reasons to them, ਉਹ ਕਿਹਨੂੰ ਲੁਕਾਉਣਾ ਚਾਹੁੰਦੇ ਆ, ਕਿਹਨੂੰ ਛੁਪਾਉਣਾ ਚਾਹੁੰਦੇ ਆ, ਇਹ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ।
ਇਹ ਸਾਡੀ ਜਾਣਕਾਰੀ ਦੇ ਮੁਤਾਬਕ ਇੱਕ ਗੱਲ ਹੋਰ ਸਾਨੂੰ ਕਲੀਅਰ ਕਰੋ, ਇੱਥੇ ਲੋਕ ਵੀ ਜਾਣਨਾ ਚਾਹੁੰਦੇ ਆ, ਸਵਾਲ ਬਹੁਤ ਪੈਦਾ ਹੋ ਗਏ ਕਿਉਂਕਿ ਗੁੰਝਲਦਾਰ ਬੜਾ ਮਸਲਾ ਹੋ ਗਿਆ। ਜਦੋਂ ਲਾਰੈਂਸ ਬਿਸ਼ਨੋਈ ਨੂੰ ਦਿੱਲੀ ਤੋਂ ਸੀਆਈਏ ਖਰੜ ਲਿਆਂਦਾ ਗਿਆ, ਉਸ ਥਾਣੇ ਅੰਦਰ ਜਾਂ ਕੰਪਲੈਕਸ ਦੇ ਅੰਦਰ, ਉਹਦਾ ਤੁਸੀਂ ਰੀਜ਼ਨ ਦੱਸਿਆ ਕਿ ਕਿਉਂ ਏਜੀਟੀਐਫ ਨੇ ਉੱਥੇ ਰੱਖਿਆ, ਉਹਦੇ ਵਿੱਚ ਜ਼ਿੰਮੇਵਾਰੀ ਕਿਸ ਕਿਸ ਦੀ ਲੱਗੀ ਸੀ? ਉਸ ਦੀ ਇੰਟਰੋਗੇਸ਼ਨ ਕਰਨ ਦੀ ਤਾਂ ਏਜੀਟੀਐਫ ਦੀ ਸੀ, ਹੋਰ ਕਿਸ ਕਿਸ ਦੀ ਡਿਊਟੀ ਲੱਗੀ ਸੀ ਮੌਕੇ ਤੇ?
ਸਰ, ਇਹ ਮੌਕੇ ਤੇ ਜਦੋਂ ਪੰਜਾਬ ਦੇ ਆਪਣੇ ਫੇਮਸ ਗਾਇਕ ਸਿੱਧੂ ਮੂਸੇਵਾਲਾ ਜੀ ਦਾ ਕਤਲ ਹੁੰਦਾ ਹੈ, ਉਸ ਟਾਈਮ ਤੇ ਇੱਕ ਐਸਆਈਟੀ ਕਨਸਟੀਟਿਊਟ ਹੁੰਦੀ ਹੈ। ਐਸਆਈਟੀ ਜਿਹੜੀ ਹੈ, ਉਹਦੇ ਵਿੱਚ A G T F is the member of that S I T.
ਇਹ ਸਾਰੀ interrogation, everything was vested with the A G T F। ਇਹ ਸਾਰਾ ਕੁਝ ਏਜੀਟੀਐਫ ਨੇ ਡੇ ਵਨ ਤੋਂ ਏਜੀਟੀਐਫ ਨੇ ਕੀਤਾ। ਕਸਟਡੀ ਆਈ, ਆ ਕੇ ਇਹ ਤਾਂ ਰਿਮਾਂਡ ਲੈ ਕੇ ਥਰੂ ਆਊਟ ਉਹਨੂੰ ਜਿੰਨੀ ਦੇਰ ਵੀ ਲਾਰੈਂਸ ਬਿਸ਼ਨੋਈ ਨੂੰ ਇੱਥੇ ਰੱਖਿਆ ਗਿਆ ਸੀਆਈਏ ਸਟਾਫ, ਇਹ ਸਭ ਏਜੀਟੀਵੀ ਏਜੀਟੀਐਫ ਦੀ ਸੁਪਰਵਿਜ਼ਨ ਵਿੱਚ ਰੱਖਿਆ ਗਿਆ। ਇਹ ਡਾਕੂਮੈਂਟਸ ਬੋਲਦੇ ਨੇ, ਅਸੀਂ ਨਹੀਂ ਬੋਲਦੇ। ਉਹਨਾਂ ਦੀ ਜੋ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਹੈ, ਏਜੀਟੀਐਫ ਹੈ ਔਰ ਐਸਆਈਟੀ ਦੀ ਰਿਪੋਰਟ ਹੈ, ਇਹ ਉਹ ਡਾਕੂਮੈਂਟਸ ਬੋਲਦੇ ਨੇ, ਅਸੀਂ ਨਹੀਂ ਕਹਿ ਰਹੇ ਆਪਦੇ ਵੱਲੋਂ। ਤੁਸੀਂ ਸਰ, ਮੈਂ ਤੁਹਾਨੂੰ ਦੱਸਾਂ, ਜਿਹੜੀ ਅਸੀਂ ਕੱਲ ਹਾਈ ਕੋਰਟ ਐਪਲੀਕੇਸ਼ਨ ਵੀ ਲਗਾਈ ਹੈ, ਉਸ 'ਚ ਜੋ ਵੀ ਅਸੀਂ ਡਾਕੂਮੈਂਟ ਅਨੈਕਸ ਕੀਤੇ ਹੈ, they all are the part of the public record and the and the documents of their government officials themselves। ਉਹਨਾਂ ਦੀ ਖੁਦ ਦੀਆਂ ਰਿਪੋਰਟਾਂ ਜਿਹੜੀਆਂ ਬਾਰ-ਬਾਰ ਕਹਿੰਦੀਆਂ ਜੀ ਏਜੀਟੀਐਫ ਦੀ ਕਸਟਡੀ ਹੈ, ਏਜੀਟੀਐਫ ਦੀ ਸੁਪਰਵਿਜ਼ਨ ਹੈ।
ਫਿਰ ਇੱਕ ਗੱਲ ਸਮਝ ਨਹੀਂ ਆ ਰਹੀ ਲੋਕਾਂ ਨੂੰ ਕਿ ਆਪਦੇ ਹੀ ਪੁਲਿਸ ਅਧਿਕਾਰੀ ਨੂੰ ਪੁਲਿਸ ਮਹਿਕਮਾ ਹੀ ਬਦਨਾਮ ਕਿਉਂ ਕਰੂਗਾ? ਡੀਜੀਪੀ ਸਾਹਿਬ ਜਾਂ ਹੋਰ ਅਧਿਕਾਰੀ ਆਪਦੇ ਹੀ ਪੁਲਿਸ ਵਾਲੇ ਅਫਸਰ ਨੂੰ ਬਦਨਾਮ ਕਿਉਂ ਕਰਨਗੇ?
ਸਰ, ਇਹੀ ਗੱਲ ਅਸੀਂ ਕਹਿਣਾ ਚਾਹ ਰਹੇ ਹਾਂ ਜੀ, ਕਿਸੇ ਸੀਨੀਅਰ ਅਫਸਰਾਂ ਨੂੰ ਜਾਂ ਕਿਸੇ ਵੀ ਆਫੀਸਰ ਪਾਰਟਿਕੂਲਰ ਨੂੰ ਬਚਾਉਣ ਵਾਸਤੇ ਸਾਡੀ ਬਲੀ ਦਿੱਤੀ ਜਾ ਰਹੀ ਹੈ ਜੀ। ਇਨਫੈਕਟ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਹਾਈ ਕੋਰਟ ਨੇ ਬਾਰ-ਬਾਰ ਸਟੇਟ ਆਫ ਪੰਜਾਬ ਨੂੰ ਵਾਰਨ ਕੀਤਾ ਹੈ ਕਿ ਜਿਹਦੀ ਕਲਪਰੇਬਿਲਿਟੀ ਹੈ ਉਹਨੂੰ ਸਾਹਮਣੇ ਲੈ ਕੇ ਆਓ, ਬੀ that is ਕਿੰਨਾ ਮਰਜ਼ੀ ਉੱਚੀ ਅਧਿਕਾਰੀ ਹੋਵੇ। ਹਾਈ ਕੋਰਟ ਨਹੀਂ ਚਾਹੁੰਦੀ ਕਿ ਕਿਸੇ ਛੋਟੇ ਲੈਵਲ ਦੇ ਅਫਸਰ ਦੀ ਬਲੀ ਦਿੱਤੀ ਜਾਵੇ।
ਤਤਕਾਲੀ ਐਸਐਸਪੀ ਉਸ ਵੇਲੇ ਦੇ ਨੂੰ ਕਿਉਂ ਨਾ ਕੀਤਾ ਜਾਵੇ ਸਸਪੈਂਡ, ਇਹ ਵੀ ਹਾਈ ਕੋਰਟ ਨੇ ਸਰਕਾਰ ਨੂੰ ਪੁੱਛਿਆ ਤੇ ਸਰਕਾਰ ਨੇ ਉਹਦੇ ਵਿੱਚ ਜਵਾਬ ਇਹ ਦਿੱਤਾ ਸੀ ਕਿ ਉਹ ਜਿਹੜੀ ਐਸਆਈਟੀ ਦੀ ਰਿਪੋਰਟ ਹੈ, ਉਹਦੇ ਵਿੱਚ ਕਿਤੇ ਵੀ ਉਹਨਾਂ ਦੀ ਭੂਮਿਕਾ ਨਜ਼ਰ ਨਹੀਂ ਆਉਂਦੀ, ਇਸ ਕਰਕੇ ਨਹੀਂ ਸਸਪੈਂਡ ਕੀਤਾ ਐਸਐਸਪੀ ਨੂੰ।
ਸਰ, ਉਹ ਐਸਐਸਪੀ ਦੇ ਅੰਡਰ ਗੁਰਸ਼ੇਰ ਡੀਐਸਪੀ ਹੈ ਜੀ।
ਜੀ।
ਉਹ ਇਹ ਗੱਲ ਆਪੇ ਸਵਾਲ ਹੋ ਜਾਂਦੀ ਹੈ, ਇੱਕ ਲਾਈਨ ਆਫ ਆਰਡਰ ਹੈ ਜੀ, ਕਿਆ ਉਹ ਲਾਈਨ ਆਫ ਆਰਡਰ ਵੀ ਤੋੜ ਗਿਆ? ਜੇ ਗੁਰਸ਼ੇਰ ਨੇ ਇੰਟਰਵਿਊ ਕਰਾਈ ਹੁੰਦੀ ਤਾਂ ਇਹ ਹੋ ਸਕਦਾ ਸੀ ਐਸਐਸਪੀ ਸਾਹਿਬ ਨੂੰ ਵੀ ਪਤਾ ਹੋਵੇ ਜਾਂ ਨਾ ਪਤਾ ਹੋਵੇ। ਜਦੋਂ ਅਸੀਂ ਕਹਿ ਰਹੇ ਹਾਂ ਕਿ ਗੁਰਸ਼ੇਰ ਨੇ ਇੰਟਰਵਿਊ ਨਹੀਂ ਕਰਾਈ, that is only reason ਕਿ ਐਸਐਸਪੀ ਨੂੰ ਵੀ ਨਹੀਂ ਪਤਾ ਕਿ ਗੁਰਸ਼ੇਰ ਨੇ ਕਰਾਈ ਹੈ। ਸਰ, ਇਹ ਇੱਕ ਲਾਈਨ ਆਫ ਜਿਹੜਾ ਚੇਨ ਹੁੰਦੀ ਹੈ, ਉਹ ਫੋਲੋ ਕਰਨੀ ਪੈਂਦੀ ਹੈ ਇਹਨਾਂ ਨੂੰ ਬੀਇੰਗ ਆਫੀਸਰ। ਸੋ ਮੈਂ ਇਹ ਕਹਿਣਾ ਚਾਹੁੰਦਾ ਜੀ, ਦੇਖੋ, ਐਸਐਸਪੀ ਸਾਹਿਬ ਨੂੰ ਵੀ ਛੱਡਤਾ, ਐਸਪੀ ਸਾਹਿਬ ਨੂੰ ਵੀ ਛੱਡਤਾ, ਇਕੱਲੇ ਡੀਐਸਪੀ ਨੂੰ ਫੜ ਲਿਆ। ਇਹ ਸਿਰਫ ਹਾਈ ਕੋਰਟ ਨੂੰ ਇੱਕ ਪਲੀਜ਼ ਕਰਨ ਵਾਸਤੇ ਕਿ ਜੀ ਹਾਂਜੀ, ਅਸੀਂ ਐਕਸ਼ਨ ਲੈ ਰਹੇ ਹਾਂ, ਅਸੀਂ ਛੋਟੇ ਲੈਵਲ ਦੇ ਅਫਸਰ ਨਹੀਂ, ਅਸੀਂ ਇੱਕ ਗਜ਼ਟਿਡ ਅਫਸਰ ਦੇ ਖਿਲਾਫ ਐਕਸ਼ਨ ਲਿੱਤਾ ਹੈ। ਉਹਨਾਂ ਨੂੰ ਪਲੀਜ਼ ਕਰਨ ਲਈ, ਹਾਈ ਕੋਰਟ ਨੂੰ ਪਲੀਜ਼ ਕਰਨ ਲਈ, ਇੱਕ ਹਾਈ ਕੋਰਟ ਦੇ ਅੱਗੇ ਨੈਰੇਟਿਵ ਰੱਖਣ ਲਈ ਸਰਕਾਰ ਨੇ ਇਹ ਇੱਕ ਆਪਣਾ ਸ਼ੜਯੰਤਰ ਚੱਲਿਆ ਸੀ, ਜਿਹੜਾ ਅਸੀਂ ਸਮਝਦੇ ਹਾਂ ਕੱਲ ਸਾਡੀ ਐਪਲੀਕੇਸ਼ਨ ਤੋਂ ਬਾਅਦ ਟੁੱਟ ਗਿਆ, because high court ਨੇ ਬੜਾ ਸੀਰੀਅਸ ਕੋਗਨੀਜ਼ੈਂਸ ਲਿੱਤਾ। ਹਾਈ ਕੋਰਟ ਨੇ ਕਿਹਾ ਕਿ ਸਾਨੂੰ ਇਹ ਪਹਿਲਾਂ ਤੋਂ ਹੀ ਹੈ ਕਿ ਇਹਦੇ ਵਿੱਚ ਸੀਨੀਅਰ ਅਫਸਰ ਇਨਵੋਲਵਡ ਹੈ ਤੇ ਤੁਸੀਂ ਇੱਕ ਲੋਅਰ ਅਫਸਰ ਦੀ ਇਹਦੇ ਵਿੱਚ ਉਹਨੂੰ ਸਕੇਪਗੋਟ ਨਾ ਬਣਾਓ।
ਹੁਣ ਫਰਵਰੀ ਦੀ ਵੀਹ ਜਾਂ ਉੱਨੀ ਤਰੀਕ ਨੂੰ ਸੁਣਵਾਈ ਹੈ?
ਹਾਂਜੀ।
ਵੀਹ ਨੂੰ ਜਾਂ ਉੱਨੀ?
ਸਰ, ਮੈਂ ਡੇਟ ਚੈੱਕ ਕਰਦਾ ਹਾਂ, ਸੌਰੀ, ਮੇਰੇ ਸਕਿਪ ਕਰ ਗਈ।
ਨਹੀਂ ਨਹੀਂ, ਕੋਈ ਨਹੀਂ, ਉੱਨੀ ਜਾਂ ਵੀਹ ਨੂੰ ਹੈ ਸ਼ਾਇਦ। ਤਾਂ ਜਦੋਂ ਅਗਲੀ ਤਰੀਕ ਤੱਕ ਜਵਾਬ ਮੰਗਿਆ ਗਿਆ, ਤੁਸੀਂ ਸਰਕਾਰ ਦੀਆਂ ਰਿਪੋਰਟਾਂ ਲੈ ਕੇ ਹਾਈ ਕੋਰਟ ਦੇ ਸਾਹਮਣੇ ਰੱਖੀਆਂ ਕਿ ਦੇਖੋ ਜੀ, ਸਰਕਾਰ ਨੇ ਇੱਥੇ ਇੱਥੇ ਇਹਨਾਂ ਅਫਸਰਾਂ ਦੀ ਜ਼ਿੰਮੇਵਾਰੀ ਲੱਗੀ ਸੀ, ਇਹ ਜਿਹੜੀਆਂ ਨੇ ਏਜੰਸੀਆਂ ਇਨਵੈਸਟੀਗੇਸ਼ਨ ਕਰ ਰਹੀਆਂ ਸੀ, ਫਿਰ ਕੱਲਾ dsp Gursher Sandhu ਕਿਉਂ? ਪਰ Gursher Sandhu ਦੇ ਖਿਲਾਫ ਲੋਕਾਂ ਦਾ ਰੋਹ ਜਾਂ ਗੁੱਸਾ ਵੀ ਇਸ ਕਰਕੇ ਆ ਗਿਆ ਕਿਉਂਕਿ ਲੋਕ ਜਾਣਨਾ ਚਾਹੁੰਦੇ ਸੀ ਕੌਣ ਹੈ ਇਹੋ ਜਿਹਾ ਅਫਸਰ ਜਿਹਨੇ ਗੜਬੜੀ ਕੀਤੀ ਹੈ ਜਾਂ ਖਾਕੀ ਤੇ ਦਾਗ ਲਾਇਆ। ਜਦੋਂ ਇਹ ਨਾਮ Gursher Sandhu ਦਾ ਬਾਹਰ ਆਇਆ, ਅਸੀਂ ਖੁਦ ਵੀ ਲੋਕਾਂ ਵਿੱਚ ਜਾਂਦੇ ਹਾਂ ਤੇ ਉਹ ਲੋਕਾਂ ਦੀ ਇੱਕ ਪਰਸੈਪਸ਼ਨ ਇਹ ਸੀ ਕਿ Gursher Sandhu ਦੇ ਵਾਕਈ ਇਹ ਗੱਲ ਹੋ ਸਕਦੀ ਹੈ, ਕਿਉਂਕਿ ਹੋਰ ਵੀ ਬਹੁਤ ਕੇਸਾਂ ਦੇ ਵਿੱਚ Gursher Sandhu ਨਿਸ਼ਾਨੇ ਤੇ ਹੈ, ਭ੍ਰਿਸ਼ਟਾਚਾਰ, ਜਾਲਸਾਜ਼ੀ ਕਰਨਾ, ਇਸ ਤਰ੍ਹਾਂ ਦੇ ਕੰਮ ਕੀਤੇ ਆ ਜ਼ਿਲ੍ਹਾ ਮੋਹਾਲੀ ਦੇ ਵਿੱਚ ਰਹਿੰਦਿਆਂ, ਤੈਨਾਤ ਰਹਿੰਦਿਆਂ ਡੀਐਸਪੀ ਸੰਧੂ ਨੇ।
ਸਰ, ਬਾਰਾਂ ਨੌ ਦੋ ਹਜ਼ਾਰ ਚੌਵੀ ਨੂੰ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦਾ ਇੱਕ ਆਰਡਰ ਆਉਂਦਾ ਹੈ, ਜਿਹਦੇ ਵਿੱਚ ਹਾਈ ਕੋਰਟ ਬੜਾ ਕਲੀਅਰ ਕਹਿੰਦੀ ਹੈ ਕਿ ਤੁਸੀਂ ਆਪਣੇ ਸੀਨੀਅਰ ਅਫਸਰਾਂ ਤੇ ਐਕਸ਼ਨ ਲਓ, ਅਸੀਂ ਨਹੀਂ ਚਾਹੁੰਦੇ ਕਿ ਕੋਈ ਤੁਸੀਂ ਇਸ ਮੈਟਰ ਦੇ ਵਿੱਚ ਛੋਟੇ ਲੈਵਲ ਦੇ ਅਫਸਰਾਂ ਨੂੰ ਬਲੀ ਦਾ ਬੱਕਰਾ ਬਣਾਓ। ਉਸ ਤੋਂ ਬਾਅਦ ਸਾਰੀ ਇਹ ਚੇ ਕ੍ਰੋਨੋਲੋਜੀ ਬਣਦੀ ਹੈ ਜੀ। dsp Gursher Sandhu ਦੋ ਹਜ਼ਾਰ ਸੋਲਾਂ ਦਾ ਬੈਚ ਦਾ ਹੈ ਜੀ।
ਜੀ
ਦੋ ਹਜ਼ਾਰ ਚੌਵੀ ਤੱਕ ਉਸ 'ਤੇ ਕੋਈ ਕਲੰਕ ਨਹੀਂ, ਕੋਈ ਦਾਗ ਨਹੀਂ। He was the blue eyed boy of the government. ਉਹਨੂੰ ਸੀ ਐਮ ਮੈਡਲ ਵੀ ਦਿੱਤਾ ਜਾਂਦਾ ਹੈ ਜੀ, EMPLOYEE of the year ਵੀ ਦਿੱਤਾ ਜਾਂਦਾ ਹੈ, and he his name is also recommended for the gallantry award from the president side. ਇਸ ਕਰੈਕਟਰ ਦਾ ਬੰਦਾ, ਇੱਕ ਕਰੈਕਟਰ ਦਾ ਆਫੀਸਰ ਜਿਹਨੇ ਬਹੁਤ ਕੁਝ, ਦੇਖੋ, ਜਦੋਂ ਤੁਸੀਂ ਇੱਕ ਆਪਣੀ ਡਿਊਟੀ ਆਪਣੀ ਡਿਊਟੀ ਲਾਈਨ ਤੋਂ ਆਪਣੀ ਡਿਊਟੀ ਨੂੰ ਇੱਕ ਧਰਮ ਸਮਝ ਕੇ ਕਰਦੇ ਹੋ, ਤਾਂ ਤੁਸੀਂ ਆਪਣੇ ਦੁਸ਼ਮਣ ਵੀ ਬਹੁਤ ਪਾਲਦੇ ਹੋ ਸਰ। ਇਸ ਬੰਦੇ ਨੇ ਆਪਾਂ ਇਹ ਸਰ ਮੈਂ ਨਹੀਂ ਕਹਿੰਦਾ, ਰਿਕਾਰਡ ਕਹਿੰਦਾ ਜੀ। I think he has done pretty good in the in area of Mohali. ਇਹਨੇ ਬੜੇ ਰੈਕਟਸ ਵੀ ਬਸਟ ਕੀਤੇ ਨੇ ਜੀ, ਨਾਰਕੋਟਿਕਸ ਦੇ ਹੋਣ ਜਾਂ ਹੋਰ ਵੀ ਹੋਣ, ਹਿਊਮਨ ਟ੍ਰੈਫਿਕਿੰਗ ਦੇ ਵੀ, ਬਹੁਤ ਕੁਝ ਇਹਨਾਂ ਨੇ ਕੀਤਾ, ਤਾਂ ਦੁਸ਼ਮਣ ਵੀ ਬਣ ਜਾਂਦੇ ਹੈ।
ਜੀ
ਹੁਣ ਰਹੀ ਗੱਲ ਜਿਹੜੀ ਤੁਸੀਂ ਪਰਸੈਪਸ਼ਨ ਹੈ ਜੀ, ਮੈਂ ਗੱਲ ਆ ਰਿਹਾ ਸੀ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅਕਤੂਬਰ ਚੌਵੀ ਤੱਕ ਕੋਈ ਕੇਸ ਨਹੀਂ, clean record, blue eyed boy.
ਚੌਵੀ ਤੱਕ।
ਇੱਕਦਮ ਜਦੋਂ ਉਨੱਤੀ ਬਾਰਾਂ ਨੌ ਦਾ ਆਰਡਰ ਆਉਂਦਾ ਹੈ, ਉਸ ਤੋਂ ਬਾਅਦ ਸਾਰੀ ਗੇਮ ਪਲਟ ਜਾਂਦੀ ਹੈ ਜੀ। ਐਫ ਆਈ ਆਰ ਪਹਿਲੀ ਵਾਰ ਕੀਤੀ ਜਾਂਦੀ ਹੈ ਪੰਦਰਾਂ ਦਸ ਨੂੰ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਜੀ, ਉਹ ਜਿਹੜੀ ਕੰਪਲੇਂਟ ਗੁਰਸ਼ੇਰ ਦੇ ਖਿਲਾਫ ਹੋਈ ਸੀ, ਉਹ ਦੋ ਵਾਰ ਫਾਈਲ ਹੋ ਚੁੱਕੀ ਪਹਿਲਾਂ।
ਜੀ
ਪੰਦਰਾਂ ਦਸ ਨੂੰ ਜਿਹੜੀ ਐਫ ਆਈ ਆਰ ਹੁੰਦੀ ਹੈ, ਉਹ ਕਿਹਦੀ ਇਨਵੈਸਟੀਗੇਸ਼ਨ ਤੇ ਹੁੰਦੀ ਹੈ? One of the senior official who is also the member of S I T. Sir, ਇਹ ਕੋਇਨਸੀਡੈਂਸ ਤਾਂ ਨਹੀਂ ਹੋ ਸਕਦਾ। ਜਿਹੜੀ ਇੱਕ ਐਸ I T investigate ਕਰ ਰਹੀ ਹੈ ਹਾਈ ਕੋਰਟ ਦੇ ਆਰਡਰ ਤੇ ਕਿ ਗੁਰਸ਼ੇਰ ਨੇ ਇੰਟਰਵਿਊ ਕਰਾਈ ਹੈ, ਉਸੇ ਐਸ I T ਦਾ ਇੱਕ ਸੀਨੀਅਰ ਮੈਂਬਰ ਗੁਰਸ਼ੇਰ ਤੇ ਐਫ ਆਈ ਆਰ ਕਰ ਰਿਹਾ ਜੀ। ਉਸ ਤੋਂ ਬਾਅਦ ਸਸਪੈਂਸ਼ਨ ਹੋ ਗਿਆ ਜੀ, ਡਿਸਮਿਸਲ ਹੋ ਗਿਆ, ਕ੍ਰੋਨੋਲੋਜੀ ਚੱਲਦੀ ਰਹਿੰਦੀ ਹੈ। ਕ੍ਰੋਨੋਲੋਜੀ ਸਮਝਣੀ ਬਹੁਤ ਜ਼ਰੂਰੀ ਹੈ ਕਿ ਉਹਨੂੰ ਕਿੱਦਾਂ ਸਿਸਟਮੈਟਿਕਲੀ ਟਾਰਗੇਟ ਕੀਤਾ ਗਿਆ ਜੀ।
ਪਰ ਇੱਕ ਇਸ ਗੱਲ ਦੇ ਵਿੱਚ ਤਾਂ ਫਿਰ ਉਹਨਾਂ ਦੀ ਜਿਹੜੀ ਹੈ ਅਰਜੀ ਲਾਈ ਹੋਈ, ਉਹ ਵੀ ਤੇ ਖਾਰਜ ਹੋਈ ਹੈ ਨਾ। ਇਹਦਾ ਮਤਲਬ ਕੋਈ ਤੇ ਗਰਾਊਂਡ ਸਹੀ ਹੋਏਗਾ। ਇਨਵੈਸਟੀਗੇਸ਼ਨ ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਕੀਤੀ ਹੈ ਨਾ ਉਸ ਕੇਸ 'ਚ ਵੀ।
ਸਰ, ਬੇਲ ਉਹਨਾਂ ਦੀ ਡਿਸਮਿਸ ਜ਼ਰੂਰ ਹੋਈ ਹੈ ਜੀ। ਬੇਲ ਦੇ ਪੈਰਾਮੀਟਰਸ ਡਿਫਰੈਂਟ ਹੁੰਦੇ ਨੇ, ਇਨਵੈਸਟੀਗੇਸ਼ਨ ਦੇ ਪੈਰਾਮੀਟਰਸ ਡਿਫਰੈਂਟ ਹੁੰਦੇ ਨੇ। ਬੇਲ ਡਿਸਮਿਸ ਹੋਣਾ ਦਾ ਮਤਲਬ ਇਹ ਨਹੀਂ ਹੈਗਾ ਕਿ ਬੰਦਾ ਗੁਨੇਗਾਰ ਹੈ। ਬੇਲ ਉਹਨੂੰ ਗ੍ਰਾਂਟ ਨਹੀਂ ਹੋਈ ਹਾਲ ਦੀ ਘੜੀ, ਅਸੀਂ ਉਹਦੀ ਰੈਮੇਡੀਜ਼ ਲਵਾਂਗੇ, ਅਸੀਂ ਉਹਦੇ ਵਿੱਚ ਜੋ ਵੀ ਹੋਊਗਾ ਅਸੀਂ we will plan accordingly, but bail is different from the trial. ਬੰਦੇ ਨੂੰ ਸਜ਼ਾ ਹੁੰਦੀ ਹੈ, ਉਦੋਂ ਹੀ ਗੁਨੇਗਾਰ ਪਾਇਆ ਜਾਂਦਾ ਹੈ। ਹਲੇ ਤੱਕ ਕੋਈ ਗੁਨੇਗਾਰ ਨਹੀਂ ਹੈ, ਨਾ ਅਸੀਂ ਆਪਣਾ ਗੁਨਾਹ ਅਸੈਪਟ ਕਰਦੇ ਹਾਂ, ਕਿਉਂਕਿ ਗੁਰਸ਼ੇਰ ਨੇ ਕੁਝ ਵੀ ਨਹੀਂ ਕੀਤਾ ਇਸ।
ਜੇ ਕੁਝ ਵੀ ਨਹੀਂ ਕੀਤਾ, ਗੱਲ ਫੇਰ ਲੋਕਾਂ ਦੇ ਮਾਈਂਡ 'ਚ ਜਾਣੀ ਨਹੀਂ ਉਦੋਂ ਤੱਕ ਜਦੋਂ ਤੱਕ ਕਲੀਅਰ ਨਾ ਹੋਇਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਾ ਹੋਇਆ। ਤੁਹਾਨੂੰ ਉਮੀਦ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਜਿਹੜੇ ਸਰਕਾਰ ਦੇ ਡਾਕੂਮੈਂਟ ਤੁਸੀਂ ਲੈ ਕੇ ਗਏ ਹੋ, ਕਿਉਂਕਿ ਉਮੀਦ ਤੋਂ ਬਿਨਾਂ ਤੇ ਕੁਝ ਹੋਣਾ ਨਹੀਂ, ਕਿ ਇਸ ਕੇਸ ਦੇ ਵਿੱਚ ਸਰਕਾਰ ਖੁਦ ਕਸੂਤੀ ਫਸ ਸਕਦੀ ਹੈ?
ਡੈਫੀਨਿਟਲੀ ਸਰ, ਕੱਲ ਹਾਈ ਕੋਰਟ ਨੇ ਬਹੁਤ ਸੀਰੀਅਸ ਕੋਗਨੀਜੈਂਸ ਲਿੱਤਾ ਜੀ। ਮਾਨਯੋਗ ਹਾਈ ਕੋਰਟ ਨੇ ਏਜੀ ਆਫਿਸ ਨੂੰ ਕਿਹਾ ਹੈ, ਸਰਕਾਰ ਨੂੰ ਕਿਹਾ ਹੈ, ਤੁਸੀਂ ਰਿਪਲਾਈ ਫਾਈਲ ਕਰੋ। ਸਰਕਾਰ ਭੱਜ ਰਹੀ ਸੀ, ਅਸੀਂ ਰਿਪਲਾਈ ਨਹੀਂ ਫਾਈਲ ਕਰਨਾ, ਇਹ ਐਸਆਈਟੀ ਰਿਪਲਾਈ ਫਾਈਲ ਕਰੇ। ਹਾਈ ਕੋਰਟ ਨੇ ਬੜਾ ਸਟ੍ਰਿਕਟ ਵਿਊ ਲਿੱਤਾ ਹੈ ਕਿ I am issuing notice, ਤੁਸੀਂ ਆਪਣਾ ਰਿਪਲਾਈ ਫਾਈਲ ਕਰੋ। ਇਹਦੇ ਵਿੱਚ ਨਹੀਂ ਫਾਈਲ ਕਰਨਾ ਤਾਂ ਸਾਨੂੰ ਕਹਿ ਦਿਓ ਅਸੀਂ ਨਹੀਂ ਫਾਈਲ ਕਰਨਾ।
ਇਟਸੈਲਫ ਸ਼ੋਜ਼ ਇਹ ਸਰਕਾਰ ਕਿਉਂ ਭੱਜ ਰਹੀ ਹੈ ਰਿਪਲਾਈ ਫਾਈਲ ਕਰਨ ਤੋਂ ਸਰ? ਇਹਨਾਂ ਦੇ ਖੁਦ ਦੇ ਡਾਕੂਮੈਂਟਸ ਹੈ। Let the reply come, High Court next date ਤੇ ਦੇਖੇਗੀ ਜੀ, ਰਿਪਲਾਈ ਦੇਖੇਗੀ ਤੇ ਸਭ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ। ਸਾਡੀ ਐਪਲੀਕੇਸ਼ਨ ਸੀ, ਜੇ ਬੇਬੁਨਿਆਦ ਹੁੰਦੀ ਤਾਂ ਹਾਈ ਕੋਰਟ ਨੇ ਸਾਡੀ ਐਪਲੀਕੇਸ਼ਨ ਖਾਰਜ ਕਰ ਦੇਣੀ ਸੀ, ਨੋਟਿਸ ਵੀ ਨਹੀਂ ਜਾਰੀ ਕਰਨਾ ਸੀ। ਔਨ the ਕੰਟਰੇਰੀ ਸਾਡੀ ਐਪਲੀਕੇਸ਼ਨ ਦੇ ਉੱਤੇ ਨੋਟਿਸ ਹੋਇਆ ਜੀ, ਬਕਾਇਦਾ ਰਿਪਲਾਈ ਮੰਗਿਆ ਗਿਆ, ਤੇ ਹੁਣ ਜਦੋਂ ਰਿਪਲਾਈ ਆਏਗਾ ਤਾਂ ਦੇਖਦੇ ਹਾਂ ਜੀ ਅੱਗੇ ਕੀ ਹੁੰਦਾ।
ਮੇਰਾ ਇੱਕੋ ਇਸ ਕੇਸ ਨਾਲ ਜੁੜਿਆ ਆਖਰੀ ਸਵਾਲ, ਫਿਰ ਅਗਲੀਆਂ ਗੱਲਾਂ ਬਾਅਦ ਚ ਕਰਾਂਗੇ। ਗੁਰਸ਼ੇਰ ਸਿੰਘ ਸੰਧੂ ਦੀ ਜਦੋਂ ਤੁਹਾਡੇ ਤੱਕ ਲੀਗਲ ਸਲਾਹ ਵੀ ਲਈ ਜਾ ਰਹੀ ਸੀ, ਗੁਫ਼ਤਗੂ ਹੋ ਰਹੀ ਸੀ, ਗੁਰਸ਼ੇਰ ਸੰਧੂ ਇਹਨਾਂ ਦਿਨਾਂ ਦੇ ਵਿੱਚ ਕੀ ਸੋਚ ਰਿਹਾ?
ਸਰ, ਗੁਰਸ਼ੇਰ ਸੰਧੂ, ਤੁਸੀਂ ਇੱਕ ਗੱਲ ਦੇਖੋ sir, end of the day ਉਹ ਇਨਸਾਨ ਬੰਦਾ ਹੈ ਜੀ, ਪਰਿਵਾਰਿਕ ਬੰਦਾ ਹੈ, ਉਹਦੀ ਵੀ ਫੈਮਿਲੀ ਹੈ ਜੀ, ਉਹਦੇ ਪੇਰੈਂਟਸ ਹੈਗੇ ਨੇ, ਉਹਦੀ ਵਾਈਫ ਹੈ ਜੀ, ਬੱਚੇ ਹੈ। ਮੈਂ ਕਹਿੰਦਾ ਇਕੱਲਾ ਗੁਰਸ਼ੇਰ ਨਹੀਂ ਜੀ, ਉਹਦੀ ਫੈਮਿਲੀ ਤੇ ਕੀ ਬੀਤ ਰਹੀ ਹੈ। ਇੱਕ ਡੈਕੋਰੇਟਡ ਅਫਸਰ ਜਿਹਨੂੰ ਆਊਟ ਆਫ ਟਰਨ ਹੈ, ਮੈਂ ਤੇ ਗੱਲ ਦੱਸਦਾ, ਉਹਨੂੰ out of turn for S P promotion we recommend ਕੀਤਾ ਗਿਆ ਜੀ। ਇਸ ਲੈਵਲ ਦੇ ਅਫਸਰ ਨੂੰ ਇੱਕੋ ਰਾਤੋਂ ਰਾਤ ਉਹਦੇ ਤਖਤ ਪਲਟ ਦਿੱਤੇ ਜਾਣ ਜੀ, ਉਹਨੂੰ ਇੱਕਦਮ ਇੱਕ ਅਕਿਊਜ਼ਡ ਬਣਾ ਕੇ ਉਹਨੂੰ ਮਲਾਈਨ ਕੀਤੀ ਜਾਵੇ ਇਮੇਜ, ਤੇ ਗੁਰਸ਼ੇਰ ਛੱਡੋ, ਉਹਦੀ ਫੈਮਿਲੀ ਤੇ ਵੀ ਹਰ ਸਰ ਚੰਗਾ ਬੰਦੇ ਦਾ ਮਨੋਬਲ ਟੁੱਟ ਜਾਂਦਾ।
ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਨਾ, ਜਿਵੇਂ ਤੁਸੀਂ ਕਿਹਾ ਕਿ ਮੀਡੀਆ ਟਰਾਇਲ ਤਾਂ ਚੱਲਿਆ ਚੱਲਿਆ, ਸੋਸ਼ਲ ਮੀਡੀਆ ਤੇ ਬੜੀਆਂ ਪੋਸਟਾਂ ਪਈਆਂ, ਤੁਹਾਨੂੰ ਨਹੀਂ ਲੱਗਦਾ, ਤੁਸੀਂ ਇਹ ਸਲਾਹ ਨਹੀਂ ਦਿੱਤੀ ਜਾਂ ਉਹਨਾਂ ਦਾ ਮਨ ਨਹੀਂ ਕਰਦਾ ਕਿ ਮੈਂ ਲੋਕਾਂ 'ਚ ਆ ਕੇ ਖੁਦ ਦੱਸਾਂ ਸੱਚ ਕੀ ਹੈ?
ਸਰ, ਹਰ ਬੰਦੇ ਦਾ ਮਨ ਕਰਦਾ, but end of the day ਮੈਂ ਤੁਹਾਨੂੰ ਦੱਸ ਰਿਹਾ, ਉਹ ਲਾਅ ਅਬਾਈਡਿੰਗ ਸਿਟੀਜ਼ਨ ਹੈ ਜੀ, ਉਹ ਲੀਗਲ ਰਿਕੋਰਸ ਅਡਾਪਟ ਕਰੂਗਾ ਜਦੋਂ ਉਹਨੂੰ ਹਾਂ ਜਦੋਂ ਉਹਨੂੰ ਕੋਈ ਆਪਦਾ ਕਿਸੇ ਵੀ I would say forum ਤੋਂ ਇੱਕ ਰਾਹਤ ਮਿਲੂਗੀ ਤਾਂ I think he would come before the media and explain his side of the story. But ਉਹ ਲਾਅ ਅਬਾਈਡਿੰਗ ਸਿਟੀਜ਼ਨ ਹੈ ਜੀ, ਉਹ ਮੀਡੀਆ ਟਰਾਇਲ ਕਦੇ ਨਹੀਂ ਚਲਾਊਗਾ ਜਿੱਥੇ ਤੱਕ ਮੈਨੂੰ ਪਤਾ ਹੈ ਜੀ। He in fact he has told me that, "Sir, I don't want to run any media trial. I will only take my remedies before the law," because he is a law abiding citizen.
Gursher Sandhu ਬਾਰੇ ਤੁਸੀਂ ਦੱਸਿਆ ਕਿ ਅੱਜ ਕੱਲ੍ਹ ਕੀ ਰਵੱਈਆ ਹੈ, ਕਿਵੇਂ ਤੇ ਕੀ ਸੋਚਦੇ ਆ, ਵੀਡੀਓ ਵੀ ਨਹੀਂ ਜਾਰੀ ਕਰਨਾ ਚਾਹੁੰਦੇ, ਮੀਡੀਆ 'ਚ ਵੀ ਨਹੀਂ ਆਉਣਾ ਚਾਹੁੰਦੇ। ਗੁਰਸ਼ੇਰ ਸਿੰਘ ਸੰਧੂ ਦੇ ਇਸ ਸਾਰੇ ਕਾਸੇ ਦੇ ਵਿੱਚੋਂ ਤੁਹਾਨੂੰ ਨਜ਼ਰ ਕੀ ਆਇਆ ਗੱਲਬਾਤ ਕਰਦਿਆਂ ਹੋਇਆਂ, ਹੋਰ ਕੀ ਕੀ ਸੰਭਾਵਨਾਵਾਂ ਨੇ ਗੁਰਸ਼ੇਰ ਸਿੰਘ ਸੰਧੂ ਨਾਲ ਜੁੜੀਆਂ ਹੋਈਆਂ?
ਦੇਖੋ ਸਰ, ਸਾਡੀ ਤਾਂ ਸਿਰਫ ਐਪਰੀਹੈਂਸ਼ਨ ਹੈ ਜੀ। ਗੁਰਸ਼ੇਰ ਸੰਧੂ ਨੂੰ ਜਿਵੇਂ ਇੱਕ ਬਦਨਾਮ ਕੀਤਾ ਗਿਆ ਕਿ ਕੰਟਰੀ ਛੱਡ ਕੇ ਭੱਜ ਗਿਆ, ਉਸ ਤੋਂ ਬਾਅਦ ਉਹਦੇ ਤੇ ਮੀਡੀਆ ਟਰਾਇਲ ਵੀ ਚੱਲੀ, ਉਸ ਤੋਂ ਇਲਾਵਾ ਉਹਦੇ ਉੱਤੇ ਨੰਬਰ ਆਫ ਇਨਕੁਆਇਰੀਜ਼ ਖੋਲ੍ਹ ਦਿੱਤੀਆਂ ਗਈਆਂ, ਸਭ ਕੁਝ ਕਰ ਦਿੱਤਾ ਗਿਆ। ਅਸੀਂ ਆਪਣੀ ਹਾਈ ਕੋਰਟ ਦੇ ਵਿੱਚ ਗੁਹਾਰ ਲਗਾਈ ਸੀ protection of life and liberty ਦੀ। ਕਿਤੇ ਨਾ ਕਿਤੇ ਇਹ ਮੈਂ ਨਹੀਂ ਕਹਿੰਦਾ ਜੀ, ਇਹ ਰਿਕਾਰਡ ਹੈ, ਇਹ ਗੁਰਸ਼ੇਰ ਸੰਧੂ ਨੇ ਖੁਦ ਐਫੀਡੇਵਿਟ ਤੇ ਆਪਣੀ ਪਟੀਸ਼ਨ ਦੇ ਵਿੱਚ ਕਿਹਾ ਹੈ ਕਿ ਉਹਨੂੰ ਉਹਦੀ ਜਾਨ ਦਾ ਵੀ ਖਤਰਾ ਹੈ ਕਿ ਉਹਨੂੰ ਐਲੀਮੀਨੇਟ ਨਾ ਕਰ ਦਿੱਤਾ ਜਾਵੇ, ਤਾਂ ਕਿ because Gursher Sandhu ਇੱਥੇ ਇੱਕ ਵਿਸਲ ਬਲੋਅਰ ਵੀ ਹੈਗਾ ਜੋ ਲੈ ਕੇ ਆਇਆ ਗੱਲਾਂ ਕਿ ਏਜੀਟੀਐਫ ਨੇ ਕਰਾਈਆਂ, ਤਾਂ ਕਿਤੇ ਨਾ ਕਿਤੇ ਕੁਝ ਅਧਿਕਾਰੀ ਖੁਸ਼ ਵੀ ਨਹੀਂ ਹੋਣਗੇ ਉਸ ਤੋਂ ਕਿ ਇਹ ਗੱਲਾਂ ਸਾਹਮਣੇ ਆਉਣਗੇ ਜਾਂ ਸੱਚਾਈ ਸਾਹਮਣੇ ਆਵੇ। ਤਾਂ ਅਸੀਂ ਆਪਣੀ ਐਪਲੀਕੇਸ਼ਨ ਫॉर ਇੰਟਰਵੈਂਸ਼ਨ ਦੇ ਨਾਲ protection of life and liberty ਵੀ ਪਾਈ ਹੈ, ਜਿਹਦੇ ਵਿੱਚ ਗੁਰਸ਼ੇਰ ਸੰਧੂ ਨੇ ਆਪਣੀ ਲਾਈਫ ਦੀ, ਆਪਣੀ ਫੈਮਿਲੀ ਦੀ ਲਾਈਫ ਦੀ ਰਖਵਾਲੀ ਦੀ ਗੁਹਾਰ ਲਾਈ ਹੈ ਹਾਈ ਕੋਰਟ ਦੇ ਵਿੱਚ, ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ।
ਮਤਲਬ ਨੌਬਤ ਇੱਥੋਂ ਤੱਕ ਆਈ ਪਈ ਹੈ ਕਿ ਇੱਕ ਪੁਲਿਸ ਅਧਿਕਾਰੀ ਜਿਹੜਾ ਗੈਂਗਸਟਰਾਂ ਨੂੰ ਅੱਗੇ ਲਾਉਂਦਾ ਸੀ, ਗੈਂਗਸਟਰ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਕੀ ਗੁਰਸ਼ੇਰ ਸੰਧੂ ਨੂੰ ਵੀ ਆਪਣਾ ਨਿਸ਼ਾਨਾ ਬਣਾ ਸਕਦੇ ਨੇ?
ਬਿਲਕੁਲ ਸਰ, ਕਿਉਂਕਿ ਜੇ ਗੁਰਸ਼ੇਰ ਸੰਧੂ ਨੇ ਮੇਰੇ ਕੋਲ ਆ ਕੇ ਆਪਣੀ ਐਪਰੀਹੈਂਸ਼ਨ ਦੱਸੀ ਹੈ ਜੀ ਕਿ ਮੈਨੂੰ ਐਲੀਮੀਨੇਟ ਕੀਤਾ ਜਾ ਸਕਦਾ ਹੈ, ਤਾਂ ਡੈਫੀਨੇਟਲੀ ਉਹਦੇ ਕੋਲ ਕੋਈ ਨਾ ਕੋਈ ਇਸ ਚੀਜ਼ ਤੇ, ਕਿਉਂਕਿ ਉਹ ਸਰ ਇੰਨਾ ਸੀਨੀਅਰ ਅਫਸਰ ਹੈ ਅਗਲਾ ਗੁਰਸ਼ੇਰ ਸੰਧੂ, ਅਗਲਾ he is a well learned officer, ਕਿਤੇ ਨਾ ਕਿਤੇ ਉਹਨੂੰ ਕੁਛ ਨਾ ਕੁਛ ਲੱਗਿਆ ਹੋਵੇਗਾ ਜੀ। That's why we he has requested me ਕਿ ਜੀ ਆਪਾਂ ਇਹ ਪ੍ਰੇਅਰ ਨਾਲ ਜ਼ਰੂਰ ਲੈਣੀ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ।
ਬਹੁਤ ਸ਼ੁਕਰੀਆ ਜੀ। ਤਾਂ ਗੁਰਸ਼ੇਰ ਸਿੰਘ ਸੰਧੂ ਦੇ ਪੱਖ ਦੇ ਵਕੀਲ ishan Gupta ਜੀ, ਜਿਨ੍ਹਾਂ ਨਾਲ ਅਸੀਂ ਉਹ ਸਾਰੇ ਸਵਾਲ ਕੀਤੇ ਜੋ ਲੋਕ ਵੀ ਜਾਣਨਾ ਚਾਹੁੰਦੇ ਨੇ, ਪੁੱਛਣਾ ਚਾਹੁੰਦੇ ਨੇ ਕਿ ਆਖਰਕਾਰ ਚੱਲ ਕੀ ਰਿਹਾ ਹੈ, ਦਾਲ ਕਾਲੀ ਹੈ ਜਾਂ ਦਾਲ ਦੇ ਵਿੱਚ ਕੁਝ ਕੁ ਕਾਲਾ ਹੈ, ਇਹ ਸਾਰੀਆਂ ਗੱਲਾਂ ਕਲੀਅਰ ਹੋਣੀਆਂ ਬੜੀਆਂ ਜ਼ਰੂਰੀ ਨੇ। ਮਸਲਾ ਇੰਨਾ ਜ਼ਿਆਦਾ ਗੁੰਝਲਦਾਰ ਹੋ ਗਿਆ ਕਿ ਹੁਣ ਗੁਰਸ਼ੇਰ ਸਿੰਘ ਸੰਧੂ ਦੇ ਦਾਅਵੇ ਮੁਤਾਬਕ ਉਹ ਸੱਚਾ ਹੈ ਤੇ ਵੱਡੇ ਅਧਿਕਾਰੀ, ਆਈਪੀਐਸ ਅਧਿਕਾਰੀ ਆਪ ਖੁਦ ਬਚਣ ਦੇ ਮਾਰੇ ਉਸ ਨੂੰ ਨਿਸ਼ਾਨਾ ਬਣਾਉਂਦੇ ਨੇ, ਬਲੀ ਦਾ ਬੱਕਰਾ ਬਣਾਉਂਦੇ ਨੇ। ਔਰ ਵਕੀਲ ਦੇ ਜ਼ਰੀਏ ਅਸੀਂ ਜਿਹੜੀ ਇਹ ਇੰਟਰਵਿਊ ਕੀਤੀ, ਇਸ ਦੇ ਵਿੱਚ ਤੁਸੀਂ ਖੁਦ ਸੁਣ ਲਿਆ ਕਿ ਗੁਰਸ਼ੇਰ ਸਿੰਘ ਸੰਧੂ ਨੂੰ ਤੇ ਖੁਦ ਦਾ ਜਾਨ ਦਾ ਖਤਰਾ ਬਣਿਆ ਹੋਇਆ। ਹੁਣ ਇਸ ਵਿੱਚ ਜਲਦੀ ਤੋਂ ਜਲਦੀ ਜੇਕਰ ਇਹ ਕੇਸ ਦਾ ਨਿਪਟਾਰਾ ਹੁੰਦਾ ਤਾਂ ਹੀ ਪਤਾ ਲੱਗ ਸਕੇਗਾ ਕਿ ਆਖਰਕਾਰ ਉਸ ਸਾਰੇ ਕਾਸੇ ਨੂੰ ਕਰਨ ਦੇ ਵਿੱਚ, ਗੜਬੜ ਕਰਨ ਦੇ ਵਿੱਚ ਕੌਣ-ਕੌਣ ਜ਼ਿੰਮੇਵਾਰ ਸੀ, ਔਰ ਜ਼ਿੰਮੇਵਾਰ ਦੇ ਖਿਲਾਫ ਜਿਹੜੀ ਹੈ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਉਹ ਕੋਈ ਵੀ ਅਧਿਕਾਰੀ ਹੋਵੇ, ਛੋਟਾ ਹੈ ਚਾਹੇ ਵੱਡਾ ਹੈ। ਤੇ ਵੱਡੇ ਅਧਿਕਾਰੀਆਂ ਬਿਨਾਂ ਸਭ ਕੁਝ ਸੰਭਵ ਨਹੀਂ। ਇਸ ਨੂੰ ਲੈ ਕੇ ਹਾਈ ਕੋਰਟ ਵੀ ਵਾਰ-ਵਾਰ ਪੰਜਾਬ ਸਰਕਾਰ ਨੂੰ ਪੁੱਛ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਸ ਬਾਰੇ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਸਾਂਝੀ ਕੀਤੀ ਜਾਵੇ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.